ਅੱਜ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਸਾਬਕਾ ਸਰਪੰਚ ਬਿੰਦਰ ਸਿੰਘ, ਜੋ ਬੀਬੀ ਵਾਲੇ ਪਿੰਡ ਬਾਰੇ ਜਾਣਕਾਰੀ ਦੇਣਗੇ। ਬੀਬੀ ਵਾਲਾ ਪਿੰਡ ਐਨ ਸ਼ਹਿਰ ਦੀ ਬਠਿੰਡੇ ਦੀ ਬੱਖੀ ਦੇ ਵਿੱਚ ਵਸਿਆ ਹੋਇਆ ਪਿੰਡ ਬੀਬੀ ਵਾਲਾ, ਉਹਦੇ ਬਾਰੇ ਜਾਣਕਾਰੀ ਦੇਣ ਜਾ ਰਹੇ ਹਾਂ ਸਰਪੰਚ ਬਿੰਦਰ ਸਿੰਘ ਜੀ। ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ, ਧੰਨਵਾਦ।
ਹਾਂਜੀ, ਇਹ ਦੱਸੋ ਜੀ ਇਹਦਾ ਪਿੰਡ ਦਾ ਜਿਹੜਾ ਵਿਕਾਸ ਹੋਇਆ ਜਦੋਂ ਵੀ ਵਸਿਆ, ਉਹਦੇ ਬਾਰੇ ਜਾਣਕਾਰੀ।
ਢਿੱਲੋਂ ਸਾਹਿਬ, ਪਿੰਡ ਦਾ ਪਿਛੋਕੜ ਲਗਭਗ ਸਤਾਰ੍ਹਵੀਂ ਸਦੀ ਦੇ ਸ਼ੁਰੂ 'ਚ ਸਟਾਰਟ ਹੋਇਆ ਜੀ।
ਅੱਛਾ ਜੀ।
ਪਹਿਲਾਂ ਇਹ ਪਿੰਡ ਏਰੀਆ ਜੰਗਲੀ ਸੀਗਾ ਜੀ।
ਹਾਂਜੀ ਹਾਂਜੀ।
ਢਿੱਲੋਂ ਗੋਤ ਇਸ ਦੇ ਸਤਾਰ੍ਹਵੀਂ ਸਦੀ ਦੇ ਸਟਾਰਟ ਵਿੱਚ ਆਏ ਆਪਣੇ।
ਹਾਂਜੀ ਹਾਂਜੀ।
ਹਾਂਜੀ, ਇਸ ਦਾ ਸੰਬੰਧ ਸਾਡੇ ਪਿੰਡ ਦਾ ਬੀਬੀ ਕਰਮ ਕੌਰ ਜੀ, ਉਹਨਾਂ ਦੇ ਵਡੇਰੇ ਬਾਬਾ ਆਦਮ ਜੀ, ਭਾਈ ਭਗਤੂ ਜੀ, ਦਿਆਲ ਸਿੰਘ ਜੀ ਉਹਨਾਂ ਦੇ ਦਾਦਾ ਜੀ ਸਨ।
ਹਾਂਜੀ। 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 ਠੀਕ ਹੈ ਜੀ।
ਪਿੰਡ ਦਾ ਵਸਣ ਦਾ ਇੱਕ ਸਬੱਬ ਬਣਿਆ।
ਹਾਂਜੀ।
ਹਾਂਜੀ, ਪਿੰਡ ਦਾ ਇਤਿਹਾਸ ਹੈ ਸਾਡੇ ਦਾ ਜੀ, ਮੰਨ ਲਓ ਬੀਬੀ ਕਰਮ ਕੌਰ ਦਾ ਨਾਮ ਤੇ ਪਿੰਡ ਬੀਬੀ ਵਾਲਾ ਵਸਿਆ ਜੀ। ਪਿੰਡ ਦਾ ਵਸਣਾ ਦਾ ਪਿਛੋਕੜ ਬਹੁਤ ਲੰਮਾ ਹੈ ਜੀ। ਪਿੰਡ ਦੇ ਜੋ ਲੰਮ ਸਾਡੇ ਵੱਡੇ ਵਡੇਰੇ ਬਾਬਾ ਬੁੱਢਾ ਜੀ, ਇਹ ਵੀ ਭਾਈ ਬੀਬੀ ਜੀ ਦੇ ਪ ਵਡੇਰਿਆਂ ਦੀ ਫੌਜ ਵਿੱਚ ਸਨ।
ਹਾਂਜੀ।
ਉਹਨਾਂ ਨੇ ਪਿੰਡ ਵਸਾਉਣ ਦੀ ਇੱਛਾ ਜ਼ਾਹਰ ਕੀਤੀ ਜੀ।
ਹਾਂਜੀ।
ਉਹਨਾਂ ਨੇ ਇੱਛਾ ਜ਼ਾਹਰ ਕੀਤੀ ਕਿ ਅਸੀਂ ਜੀ ਆਪਦਾ ਪਿੰਡ ਵਸਾਉਣਾ ਹੈ, ਸਾਨੂੰ ਜ਼ਮੀਨ ਪਟੇ ਦਿੱਤੀ ਜਾਵੇ।
ਹਾਂਜੀ।
ਉਹ ਉਹਨਾਂ ਦੇ ਵਡੇਰੇ ਕਹਿੰਦੇ ਵੀ ਤੁਸੀਂ ਕਿੱਥੇ ਵਸਾਓਗੇ ਪਿੰਡ, ਇਹਦੇ ਦੋਨਾਂ ਸਾਈਡਾਂ 'ਤੇ ਪਿੰਡ, ਦੂਸਰੇ ਪਾਸੇ ਗੋਬਿੰਦਪੁਰਾ, ਇੱਧਰ ਬਠਿੰਡਾ, ਵੀ ਇਹ ਜਗ੍ਹਾ ਬਹੁਤ ਥੋੜ੍ਹੀ ਹੈ।
ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਮੈਨੂੰ ਇੱਥੇ ਤੁਸੀਂ ਜਗ੍ਹਾ ਦੇ ਦਿਓ। ਸਾਡੇ ਬਜ਼ੁਰਗਾਂ ਨੇ ਇੱਥੇ ਤਿੰਨ ਸੌ ਏਕੜ ਦਾ ਪਟਾ ਲੈ ਲਿਆ ਬਾਬਾ ਬੁੱਢਾ ਜੀ ਨੇ।
ਹਾਂਜੀ। ਅੱਛਾ ਜੀ। ਇਹ ਕਿੰਨਵੀਂ ਪੀੜ੍ਹੀ ਸੀਗੀ ਜੀ ਤੁਹਾਡੀ ਤੋਂ?
ਸਾਡੇ ਤੋਂ ਸੀਗੀ ਜੀ ਇਹ ਨੌਵੀਂ ਪੀੜ੍ਹੀ।
ਨੌਵੀਂ ਪੀੜ੍ਹੀ, ਠੀਕ ਹੈ।
ਹਾਂਜੀ, ਨੌਵੀਂ ਨੌਵੀਂ ਪੀੜ੍ਹੀ।
ਹਾਂਜੀ ਹਾਂਜੀ ਹਾਂਜੀ।
ਚਲੋ ਸਮਾਂ ਲੰਘਦਾ ਗਿਆ ਜੀ, ਸਮਾਂ ਲੰਘਦਾ, ਬੀਬੀ ਜੀ ਮੰਨ ਲਓ ਮਾਝੇ ਵਿੱਚ ਵਿਆਹੇ ਹੋਏ ਸਨ।
ਹਾਂਜੀ। ਅੱਛਾ ਜੀ।
ਜਦੋਂ ਬੀਬੀ ਜੀ ਮਾਝੇ 'ਚ ਵਿਆਹੇ ਸੀ, ਉਹ ਪਰਿਵਾਰ ਉਸ ਹੋਰ ਟਾਈਪ ਦਾ ਸੀ, ਉਹਨਾਂ ਦੇ ਖਿਆਲ ਨਹੀਂ ਮਿਲੇ।
ਹਾਂਜੀ।
ਚਲੋ ਬੀਬੀ ਜੀ ਦੇ ਜਦੋਂ ਖਿਆਲ ਨਹੀਂ ਮਿਲੇ ਤਾਂ ਬੀਬੀ ਆਪਣੇ ਪੇਕੇ ਪਿੰਡ ਪੁੱਛੋ ਇੱਥੇ ਆ ਗਏ।
ਹਾਂਜੀ ਹਾਂਜੀ। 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 ਅੱਛਾ ਜੀ।
ਜਦੋਂ ਬੀਬੀ ਜੀ ਪੁੱਛੋ ਆ ਗਏ, ਚਲੋ ਉਹਨਾਂ ਦੇ ਵਡੇਰਿਆਂ ਨੇ ਸੋਚਿਆ ਵੀ ਮੰਨ ਲਓ ਬੀਬੀ ਨੂੰ ਨਾ ਇੱਥੇ ਰਹਿਣਾ ਔਖਾ ਹੈ।
ਹਾਂਜੀ। ਹਾਂਜੀ।
ਉਹ ਬੀਬੀ ਜੀ ਦੇ ਦਾਦਾ ਜੀ ਨੇ ਉਹਨਾਂ ਨੂੰ ਦਾਜ ਵਿੱਚ ਦੇ ਰੂਪ ਵਿੱਚ ਇੱਥੇ ਪਿੰਡ ਦੇ ਤੀ, ਦੋ ਤਿੰਨ ਪਿੰਡਾਂ ਦੀ ਜ਼ਮੀਨ ਦੇ ਤੀ ਅਤੇ ਬੀਬੀ ਨੂੰ ਆਖਿਆ ਵੀ ਤੂੰ ਬੁੱਢੇ ਕੋਲੇ ਜਾ ਕੇ ਰਹਿਣ ਲੱਗ ਜਾ।
ਅੱਛਾ ਜੀ। ਹਾਂਜੀ। ਅੱਛਾ ਅੱਛਾ ਜੀ। ਅੱਛਾ ਜੀ।
ਉਦੋਂ ਇਸ ਖਿੱਤੇ ਦਾ ਨਾਂ ਬਾਗਾਂ ਵਾਲੀ ਸੀ।
ਬੀਬੀ ਵਾਲੇ ਪਿੰਡ ਦੇ ਨਾਲ।
ਹਾਂ, ਵੀ ਬਾਗਾਂ ਵਾਲੀ ਜਗ੍ਹਾ, ਵੀ ਤੂੰ ਬੁੱਢੇ ਕੋਲੇ ਵਗ ਜਾ ਅਤੇ ਬਾਗਾਂ ਵਾਲੀ ਰਹਿ ਪਾ।
ਅੱਛਾ ਜੀ।
ਜਦੋਂ ਬੀਬੀ ਜੀ ਮੰਨ ਲਓ ਇੱਥੇ ਪਿੰਡ ਵਸਾਉਣ ਲਈ ਆਏ,
ਉਹ ਬੁੱਢਾ ਜੀ ਕੀ ਲੱਗਦੇ ਸੀ ਬੀਬੀ ਜੀ ਦੇ?
ਉਹ ਤਾਂ ਵੈਸੇ ਹੀ ਮੰਨ ਲਓ ਉਹਨਾਂ ਦੀ ਫੌਜ ਸੀ ਤੇ ਉਹਨਾਂ ਨੇ ਹਾਂ ਪਿੰਡ ਵਸਾਉਣ ਲਈ ਜਗ੍ਹਾ ਪੱਟੇ 'ਤੇ ਲਈ ਸੀ ਵੀ ਮੈਂ ਇੱਥੇ ਪਿੰਡ ਵਸਾ ਲੂੰ ਤਿੰਨ ਸੌ ਏਕੜ।
ਅੱਛਾ, ਫੌਜ ਸੀ। ਅੱਛਾ ਅੱਛਾ ਜੀ। ਹਾਂਜੀ ਹਾਂਜੀ।
ਜਦੋਂ ਮੰਨ ਲਓ ਆਏ ਇੱਥੇ ਅਤੇ ਬੀਬੀ ਆ ਗਈ, ਬੀਬੀ ਜੀ ਰਹਿਣ ਲੱਗੇ ਇੱਥੇ।
ਹਾਂਜੀ। ਹਾਂਜੀ।
ਉਹ ਆਪਦੇ ਨਾਲ ਬੀਬੀ ਜੀ ਲੋੜੀ ਦੇ ਲੋਕ ਜਿਵੇਂ ਜਿਹੜੇ ਕਿੱਤਾਕਾਰੀ, ਜਿਵੇਂ ਦਰਜੀ ਹੋ ਗਏ, ਮਿਸਤਰੀ ਹੋ ਗਏ, ਰਮਦਾਸ ਕੇ ਸਿੱਖ ਹੋ ਗਏ ਜਾਂ ਜੱਟ ਸਿੱਖ ਦੂਜੇ ਪਿੰਡਾਂ ਤੋਂ, ਜਿਵੇਂ ਫੂਸ ਮੰਡੀ ਹੋ ਗਿਆ, ਭੁੱਚੋ ਹੋ ਗਿਆ, ਵੱਖਰੇ ਵੱਖਰੇ ਗੋਤ, ਜਿਵੇਂ ਔਲਖ, ਮੰਨ ਲਓ ਜਮੰਦੇ, ਬੜੈਚ, ਬਹੁਤ ਗੋਤ ਆ ਸਾਡੇ ਪਿੰਡ ਦੇ, ਉਹ ਨਾਲ ਲਿਆਏ।
ਹਾਂਜੀ। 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 ਹਾਂ ਹਾਂਜੀ। ਹਾਂਜੀ।
ਚਲੋ ਹੁੰਦਾ ਹੀ ਹੈ, ਜਦੋਂ ਮੰਨ ਲਓ ਬੀਬੀ ਇੱਥੇ ਆ ਕੇ ਰਹਿਣ ਲੱਗੇ, ਉਹ ਸਾਡੇ ਬਜ਼ੁਰਗਾਂ ਨੂੰ ਲੱਗਾ ਵੀ ਮੈਂ ਤਾਂ ਪਿੰਡ ਵਸਾਉਣਾ ਸੀ।
ਹਾਂਜੀ। ਹਾਂਜੀ।
ਉਹ ਇੱਥੋਂ ਛੱਡ ਕੇ ਹੋਰ ਜਗ੍ਹਾ ਗਿੱਦੜਬਾਹਾ ਸਾਈਡ 'ਤੇ ਚਲੇ ਗਏ।
ਅੱਛਾ ਜੀ।
ਇੱਥੋਂ ਤੋਂ ਇੱਥੋਂ ਚਲੇ ਗਏ ਉਹ।
ਉਹ ਬੀਬੀ ਜੀ ਦੇ ਭਾਈ ਸੀ?
ਨਾ ਭਾਈ ਵੈਸੇ ਹੀ ਉਹਨਾਂ ਨੇ ਪਿੰਡ ਵਸਾਉਣਾ ਸੀ।
ਬਾਈ ਸੀ। ਅੱਛਾ, ਪਿੰਡ ਵਸਾਉਣਾ ਸੀ।
ਜਦੋਂ ਉਹ ਚਲੇ ਗਏ ਤਾਂ ਇਹ ਪਿੰਡ ਸਥਾਪਿਤ ਬੀਬੀ ਕਰਮ ਕੌਰ ਦੇ ਨਾਂ 'ਤੇ ਬੀਬੀ ਵਾਲਾ ਹੋ ਗਿਆ।
ਹਾਂਜੀ। ਅੱਛਾ ਜੀ।
ਜਦੋਂ ਪਿੰਡ ਬੀਬੀ ਵਾਲਾ ਹੋ ਗਿਆ, ਸਾਡੇ ਬਜ਼ੁਰਗ ਮੰਨ ਲਓ ਉੱਧਰ ਗਿੱਦੜਬਾਹਾ ਸਾਈਡ 'ਤੇ ਪਤਾ ਨਹੀਂ ਕਿਹੜਾ ਪਿੰਡ ਆ, ਉੱਥੇ ਰਹਿੰਦੇ ਰਹੇ।
ਹਾਂ। ਹਾਂਜੀ।
ਜਦੋਂ ਉੱਥੇ ਰਹਿੰਦੇ ਰਹੇ, ਉਸ ਕੁਝ ਸਮਾਂ ਉੱਥੇ ਰਹੇ, ਉਹਨਾਂ ਦੇ ਤਿੰਨ ਬੇਟੇ ਜਾਂ ਚਾਰ ਬੇਟੇ ਹੋਏ।
ਹਾਂਜੀ। ਹਾਂਜੀ।
ਉਹ ਸਮਾਂ ਪਿਆ ਜੀ, ਬਾਅਦ 'ਚ ਉਹ ਮਹਿਣਾ ਚੌਕ ਬਾਅਦ ਫਿਰ ਇੱਥੇ ਰਹਿਣ ਲੱਗ ਗਏ।
ਹਾਂਜੀ। ਅੱਛਾ ਜੀ।
ਜਦੋਂ ਇੱਥੇ ਆ ਗਏ ਅਤੇ ਬੀਬੀ ਨੂੰ ਪਤਾ ਚੱਲਿਆ ਵੀ ਬੁੱਢਾ ਬਠਿੰਡੇ ਆ ਕੇ ਰਹਿਣ ਲੱਗ ਗਿਆ, ਅਤੇ ਉਹਨਾਂ ਨੇ ਸੁਨੇਹਾ ਭੇਜਿਆ ਉਹਨਾਂ ਨੂੰ ਵੀ ਤੁਹਾਡੀ ਆਪਣੀ ਜ਼ਮੀਨ ਹੈ ਬਾਬਾ ਜੀ, ਤੁਸੀਂ ਆਪਦੀ ਜ਼ਮੀਨ ਸਾਂਭੋ।
ਹਾਂਜੀ। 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 ਅੱਛਾ ਜੀ।
ਚਲੋ ਸਾਡੇ ਬਜ਼ੁਰਗਾਂ ਦੀ ਜਿਹੜੀ ਔਲਾਦ ਸੀਗੀ ਜੀ 'ਚ ਹੁਣ ਅਸੀਂ ਤਿੰਨ ਹੈ ਜੀ।
ਹਾਂਜੀ। ਅੱਛਾ ਜੀ।
ਨੰਬਰਦਾਰ ਅੱਡ ਹੈ, ਖੜਕੇ ਕੇ ਮੋਲੂ ਕਾ ਲਾਣਾ ਵੱਜਦਾ ਉਹ ਅੱਡ ਹੈ, ਅਸੀਂ ਅੱਡ ਹੈ ਬਖਸ਼ੀਸ ਕੇ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਇਹ ਮਤਲਬ ਤਿੰਨ ਬਜ਼ੁਰਗਾਂ ਦਾ ਪਰਿਵਾਰ ਹੈ ਜੀ।
ਠੀਕ ਹੈ ਜੀ, ਤਿੰਨ ਤਿੰਨ ਹੋ ਗਏ, ਵੱਖਰੇ ਵੱਖਰੇ ਹੋ ਗਏ।
ਹਾਂਜੀ। ਹਾਂਜੀ।
ਉਹ ਚਲੋ ਬੁੱਢਾ ਜੀ ਸਾਡੇ ਇੱਥੇ ਆ ਕੇ ਰਹਿਣ ਲੱਗ ਗਏ, ਪਿੰਡ ਅੱਗੇ ਚੱਲ ਪਿਆ।
ਹਾਂਜੀ।
ਪਿੰਡ ਦਾ ਨਾਂ ਇਤਿਹਾਸ ਬੀਬੀ ਕਰਮ ਕੌਰ ਦੇ ਨਾਂ 'ਤੇ ਵੱਜ ਗਿਆ।
ਚਲੇ, ਹਾਂਜੀ। ਅੱਛਾ ਜੀ।
ਹਾਂ, ਬੀਬੀ ਕਰਮ ਕੌਰ ਦੇ ਨਾਂ 'ਤੇ ਇੱਥੇ ਦੰਦ ਕਥਾਵਾਂ ਬਹੁਤ ਹੈ ਬੀਬੀ ਦੇ ਉਸ 'ਤੇ।
ਹਾਂਜੀ।
ਮੰਨ ਲਓ ਜਿਵੇਂ ਮੰਨ ਲਓ ਸਾਡੇ ਕਈ ਮੰਨ ਲਓ ਰਹਿੰਦੇ ਨਹੀਂ, ਮੰਨ ਲਓ ਕਈ ਜਿਵੇਂ ਮੰਨ ਲਓ ਮਾਈ ਸਿੱਖ ਹੈ, ਕਈ ਪਰਿਵਾਰ ਨਹੀਂ ਰਹਿ ਸਕਦੇ ਹਾਂ, ਹੁਣ ਤੱਕ ਨਹੀਂ ਰਹਿ ਸਕਦੇ, ਵਿੱਚ ਰਹੀ ਵੀ ਜਾਂਦੇ ਆ।
ਹਾਂ ਹਾਂਜੀ ਹਾਂ। ਹਾਂਜੀ। ਨਹੀਂ ਰਹਿ ਸਕਦੇ। ਹਾਂਜੀ।
ਉਹ ਹੈ ਉਹ ਗੰਧ ਕਥਾਵਾਂ ਹੈਗੀਆਂ ਵੀ ਐਂ ਕਰਕੇ ਬੀਬੀ ਨੇ ਇਹ ਕਾਰਨ ਬਣੇ।
ਅੱਛਾ। ਹਾਂਜੀ। ਬਚਨ ਹੋਏ ਵੇ ਆ ਉਦੋਂ ਜੀ ਬਸ।
ਹਾਂਜੀ, ਇਹ ਸਾਡੇ ਪਿੰਡ ਦੇ ਵਸਣ ਦਾ ਸਬੱਬ ਹੈ ਜੀ।
ਹਾਂਜੀ। ਹਾਂਜੀ। ਹਾਂਜੀ।
ਸਤਾਰ੍ਹਵੀਂ ਸਦੀ 'ਚ ਵਸਿਆ ਇਹ, ਲਗਭਗ ਸਟਾਰਟਿੰਗ 'ਚ, ਜਦੋਂ ਢਿੱਲੋਂ ਗੋਤ ਆਪਣਾ ਇੱਧਰ ਆਇਆ ਵਾਇਆ ਰਾਜਸਥਾਨ ਮਾਝਾ ਹੁੰਦੇ ਹੋਏ ਇੱਧਰ ਆਪਣਾ ਗੋਤ ਸਥਾਪਿਤ ਹੋਇਆ।
ਹਾਂਜੀ। ਆਇਆ। ਹਾਂਜੀ। ਹਾਂਜੀ।
ਹਾਂਜੀ
ਨਾ ਵਾਇਆ ਰਾਜਸਥਾਨ ਹੋ ਕੇ ਆਇਆ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਇੱਕ ਢਿੱਲੋਂ ਸਾਹਿਬ, ਪਤਾ ਲੱਗਿਆ ਵੀ ਜਿਹੜੀ ਬੀਬੀ ਜੀ ਨੂੰ ਕੁਛ ਪਿੰਡ ਦੇ ਵਿੱਚੋਂ ਵੰਡਾਈ ਦਿੰਦੇ ਸੀ, ਵੰਡਾਈ ਮਨ ਮੀਨ ਜੀ ਫਸਲਵਾੜੀ ਚੋਂ, ਉਹ ਕੀ ਸੀ ਸਿਸਟਮ ਜੀ ਆਪਣਾ?
ਢਿੱਲੋਂ ਸਾਹਿਬ, ਉਹਦਾ ਕਾਰਨ ਇਹ ਹੈ ਜੀ, ਮੰਨ ਲਓ ਬੀਬੀ ਨੇ ਲੋਕਾਂ ਨੂੰ ਜ਼ਮੀਨ ਵੰਡੀ ਸੀ, ਜੇ ਮੰਨ ਲਓ ਕਿਸੇ ਨੂੰ ਚਾਲੀ ਕਿੱਲੇ ਦਿੱਤੇ, ਹੋਰ ਗੋਤ ਨੂੰ ਚਾਲੀ ਦਿੱਤੇ, ਖਰੜਿਆਂ ਨੂੰ ਚਾਲੀ ਦਿੱਤੇ ਜਾਂ ਹੋਰ ਸਾਰੇ ਗੋਤਾਂ ਨੂੰ ਜ਼ਮੀਨ ਵੰਡੀ।
ਹਾਂਜੀ। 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 ਉਹ ਆਪਦੇ ਹਿੱਸੇ ਚੋਂ, ਆਪਦੇ ਹਿੱਸੇ ਚੋਂ।
ਹਾਂਜੀ, ਉਹ ਆਪਦਾ ਅੱਗੇ ਹਿੱਸਾ ਲੈਂਦੇ ਹੁੰਦੇ ਸੀ, ਜਿਵੇਂ ਜਿਵੇਂ ਰਾਜਾ ਮਹਾਰਾਜਿਆਂ ਦਾ ਚੱਲਦਾ ਸੀ, ਉਹ ਹਿੱਸਾ ਲੈਂਦੇ।
ਹਾਂਜੀ। ਹਾਂਜੀ।
ਜਿਵੇਂ ਸਾਡਾ ਗੋਤ ਸੀ, ਸਾਡੇ ਬਜ਼ੁਰਗਾਂ ਨੇ ਪੱਟੇ 'ਤੇ ਲਈ ਸੀ ਜ਼ਮੀਨ, ਪਰ ਅਸੀਂ ਢਿੱਲੋਂ ਵੰਡਾਈ ਨਹੀਂ ਦਿੰਦੇ ਸੀ ਬੀਬੀ।
ਹਾਂਜੀ। ਅੱਛਾ ਜੀ।
ਵੈਸੇ ਹੁਣ ਦਿੰਦੇ ਹਾਂ ਅਸੀਂ ਵੀ ਮੰਨ ਲਓ ਜੱਗ ਕਰਦੇ ਹਾਂ ਅਸੀਂ, ਕਣਕ ਪਾਉਣੇ ਆ, ਪਰ ਪਹਿਲਾਂ ਨਹੀਂ, ਊਂ ਨਹੀਂ ਦਿੰਦੇ ਸੀ ਅਸੀਂ।
ਹਾਂਜੀ। ਹਾਂਜੀ। ਅੱਛਾ, ਜਦੋਂ ਬੀਬੀ ਜੀ ਸੀਗੇ ਉਸ ਟਾਈਮ ਨਹੀਂ, ਹੁਣ ਜਦੋਂ ਕੋਈ ਜੱਗ ਭੰਡਾਰਾ ਹੁੰਦਾ ਹੁਣ ਪਾਉਣ।
ਹਾਂ ਹਾਂ, ਬੀਬੀ ਜੀ ਬਹੁਤ ਧਾਰਮਿਕ ਖਿਆਲਾਂ ਦੇ ਸੀਗੇ, ਉਸਾਰੂ ਸੋਚ ਸੀ ਬੀਬੀ ਦੀ।
ਹਾਂਜੀ। ਹਾਂਜੀ।
ਮੰਨ ਲਓ ਸਾਡੇ ਖੂਹ ਲੱਗਣਾ, ਉਸ ਤੋਂ ਬਾਅਦ ਸਾਡਾ ਪਿੰਡ ਨਾ ਬਹੁਤ ਉਸਾਰੂ ਹੈ, ਨਵੀਆਂ ਬਿਲਡਿੰਗਾਂ ਦੇ ਪੱਖ 'ਚ ਪੈਸੇ ਖਰਚਦਾ, ਐ ਨਹੀਂ ਵੀ ਹੱਥ ਘੁੱਟਦਾ।
ਹਾਂ। ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
ਮੰਨ ਲਓ ਸਾਡੇ ਦਰਵਾਜ਼ਾ ਬਣਿਆ ਉੱਨੀ ਸੌ ਦਸ 'ਚ ਦੇ ਲਗਭਗ।
ਅੱਛਾ ਜੀ। ਹਾਂਜੀ।
ਉਦੋਂ ਜਦੋਂ ਸਾਡੇ ਪਿੰਡ 'ਚ ਮੰਨ ਲਓ ਪਿੰਡ ਛੋਟੇ ਹੁੰਦੇ ਸੀ, ਉਹ ਪਿੰਡ 'ਚ ਪੱਗਾਂ ਨੂੰ ਪੈਸੇ ਪਾਏ ਜਾਂਦੇ ਸੀ।
ਹਾਂਜੀ। ਅੱਛਾ ਜੀ।
ਜਦੋਂ ਮੰਨ ਲਓ ਪੱਗਾਂ ਨੂੰ ਪੈਸੇ ਪਾਏ ਜਾਂਦੇ ਸੀ, ਪੈਸਾ ਇੰਨਾ ਇਕੱਠਾ ਨਹੀਂ ਹੋਇਆ, ਪਿੰਡ ਛੋਟਾ ਸੀ।
ਹਾਂਜੀ। ਹਾਂਜੀ।
ਫਿਰ ਪਿੰਡ ਦੀ ਪੰਚਾਇਤੀ ਜ਼ਮੀਨ, ਜਿਵੇਂ ਸਾਡੇ ਮੰਨ ਲਓ ਮਾਨ ਵੱਜਦੇ, ਸਰਦਾਰ ਵੱਜਦੇ ਆ, ਉਹਨਾਂ ਦੇ ਬਜ਼ੁਰਗ ਇੱਥੇ ਨਾਨਕੇ ਢੇਰੇ 'ਤੇ ਰਹਿੰਦੇ ਸੀ, ਆਪਦੇ ਸਹੁਰੇ ਰਹਿੰਦੇ ਸੀ।
ਹਾਂਜੀ। ਹਾਂਜੀ। ਬੀਬੀ ਵਾਲਾ ਪਿੰਡ ਜੀ।
ਹਾਂਜੀ, ਉਹਨਾਂ ਨੂੰ ਪਿੰਡ ਦੀ ਪੰਚਾਇਤੀ ਜ਼ਮੀਨ ਦਿੱਤੀ।
ਹਾਂਜੀ। ਅੱਛਾ ਜੀ।
ਫਿਰ ਪੈਸਾ ਇਕੱਠਾ ਕਰਕੇ ਉਸ ਬਿਲਡਿੰਗ 'ਤੇ ਲਾਇਆ, ਜੋ ਅੱਜ ਤੱਕ ਸਥਾਪਿਤ ਹੈ।
ਹਾਂਜੀ। ਖੜਾ ਦਰਵਾਜ਼ਾ ਜੀ।
ਹਾਂ, ਲੋਕਾਂ ਨੇ ਉਹਨੂੰ ਸਾਂਭਿਆ, ਉਹ ਸਥਾਪਿਤ ਆ ਜੀ, ਬਹੁਤ ਸੋਹਣਾ ਹੈ, ਹਾਂ, ਦਰਸ਼ਨੀ ਹੈ ਇੱਕ ਜਗ੍ਹਾ।
ਹਾਂਜੀ। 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 ਹਾਂਜੀ।
ਹਾਂਜੀ, ਹੁਣ ਵੀ
ਤੇ ਇਕੱਲੇ ਹੁਣ ਜਿਵੇਂ ਆਪਣਾ ਜੀ, ਜਿਵੇਂ ਬੀਬੀ ਤੋਂ ਬਾਅਦ ਵੀ ਸਮਾਧ ਤੇ ਆਪਣਾ ਭੰਡਾਰਾ ਕਰਦੇ ਆ ਜਾਂ ਕੋਈ ਹੋਰ ਹੋਰ ਕੰਮਕਾਰ ਵੀ ਕਰਦੇ ਆ ਇਹਦੇ ਪ੍ਰਤੀ ਕੋਈ ਜੀ ਪਿੰਡ 'ਚ ਕੋਈ ਜਾਗਰੂਕਤੀ ਕਲੱਬ ਵਗੈਰਾ?
ਜਦੋਂ ਮੰਨ ਲਓ ਢਿੱਲੋਂ ਸਾਹਿਬ, ਜਦੋਂ ਨਾ ਅੱਸੀ ਸੱਤਰ ਦੇ ਦਹਾਕੇ ਤੋਂ ਬਾਅਦ ਸਾਡੇ ਪਿੰਡ ਦੇ ਲੋਕਾਂ ਨੇ ਮੰਨ ਲਓ ਉੱਥੇ ਬੀਬੀ ਦੀ ਜਗ੍ਹਾ ਬਣਾਤੀ, ਜਗ੍ਹਾ ਬਣਾਤੀ।
ਅੱਛਾ ਜੀ। ਜਗ੍ਹਾ ਠੀਕ ਹੈ ਜੀ।
ਚਲੋ ਸੂਝਵਾਨ ਸੱਜਣਾ ਨੇ, ਜਿਹੜੇ ਵੱਡੇ ਬਜ਼ੁਰਗਾਂ ਨੇ ਉੱਥੇ ਨਾ ਇੱਕ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ ਸ਼ੁਰੂ ਕਰਤਾ।
ਹਾਂਜੀ। ਅੱਛਾ ਜੀ।
ਸੱਤ ਬਹੱਤਰ ਤੇ ਸਾਰੇ ਪਿੰਡ ਨੇ ਸਾਂਝਾ ਜੀ, ਅਤੇ ਉੱਥੇ ਹੁਣ ਸਾਲਾਨਾ ਜੋੜ ਮੇਲਾ ਲੱਗਦਾ ਜੀ, ਜੋ ਅਜੇ ਤੱਕ ਚਾਲੂ ਹੈ, ਚੱਲਦਾ ਹੀ ਰਹਿਣਾ।
ਸਾਂਝਾ ਸਾਰੇ ਪਿੰਡ ਤੋਂ। ਹਾਂਜੀ। ਅੱਛਾ ਜੀ। ਚੱਲ ਚੱਲ ਰਿਹਾ।
ਹਾਂਜੀ, ਬਹੁਤ ਵੱਡੇ ਰੂਪ 'ਚ।
ਹਾਂਜੀ।
ਉਹ ਮੰਨ ਲਓ ਹੁਣ ਜਿਹੜੀ ਉਹਨਾਂ ਕਮੇਟੀਆਂ ਜਾਂ ਜਿਹੜੇ ਸਾਂਭ ਕਰਨ ਵਾਲੇ ਬੰਦੇ ਆ ਉਹਦੇ, ਉਹ ਪੈਸਾ ਪਾਸੇ ਆਸੇ ਵੀ ਲਾਉਂਦੇ ਆ, ਜਿਵੇਂ ਦਰਵਾਜ਼ੇ ਦੀ ਰਿਪੇਅਰ ਕਰਾਤੀ ਜਾਂ ਹੋਰ ਕਰਾਤਾ, ਜਾਂ ਹੋਰ ਕੋਈ ਪਿੰਡ 'ਚ ਕੋਈ ਲੋੜ ਆ, ਜਿਵੇਂ ਕਿਸਾਨੀ ਉਹ ਸੀ ਉਹਦੇ ਵੇਲੇ ਸੰਯੋਗ ਕਰ, ਹਾਂ ਸੰਯੋਗ ਕਰਤਾ।
ਹਾਂਜੀ। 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 ਮੋ ਮੋਰਚੇ ਵੇਲੇ। ਹਾਂ ਹਾਂਜੀ। ਹਾਂਜੀ।
ਵਧੀਆ ਕਮੇਟੀ ਬਣੀ ਵੀ ਹੈ, ਵਧੀਆ ਕੰਮ ਚੱਲ ਰਿਹਾ ਉਹਦਾ ਜੀ।
ਹਾਂਜੀ। ਹਾਂਜੀ।
ਅਤੇ ਹੁਣ ਤਾਂ ਜੋੜ ਮੇਲੇ ਦਾ ਰੂਪ ਹੀ ਧਾਰਨ ਕਰ ਗਿਆ ਜੀ ਉਹ ਮੰਨ ਲਓ।
ਹਾਂਜੀ।
ਹਾਂਜੀ ਹਾਂ
ਠੀਕ ਹੈ ਜੀ। ਹੁਣ ਪਿੰਡ ਤਾਂ ਜੀ ਆਪਣਾ ਸਥਾਪਿਤ ਹੋਇਆ ਵਾ ਸਾਰਾ, ਹੁਣ ਅੱਗੇ ਜਿਹੜੇ ਅੱਜ ਕੱਲ੍ਹ ਦੇ ਸਿਸਟਮ ਮੁਤਾਬਕ ਵੀ ਕਿੰਨਾ ਕੁ ਅੱਗੇ ਵਧ ਰਿਹਾ, ਕਿਸ ਢੰਗ ਨਾਲ ਵਧ ਰਿਹਾ ਜੀ?
ਹਾਂਜੀ। ਢਿੱਲੋਂ ਸਾਹਿਬ, ਪਿੰਡ ਦੇ ਸਥਾਪਿਤ ਹੋਣ ਤੋਂ ਬਾਅਦ ਉਦੋਂ ਮਾਰੂ ਜ਼ਮੀਨਾਂ ਹੁੰਦੀਆਂ ਸੀ।
ਹਾਂਜੀ। ਹਾਂਜੀ।
ਚਲੋ ਮੰਨ ਲਓ ਸੱਠ ਦੇ ਦਹਾਕੇ ਤੱਕ ਤਾਂ ਉਵੇਂ ਹੀ ਚੱਲਿਆ।
ਠੀਕ ਹੈ ਜੀ।
ਸੱਠ ਦੇ ਦਹਾਕੇ 'ਚ ਆ ਕੇ ਮੰਨ ਲਓ ਥੋੜ੍ਹੀ ਡਿਵੈਲਪਮੈਂਟ ਹੋਈ, ਪੰਚਾਇਤਾਂ ਬਣਨ ਲੱਗੀਆਂ, ਹਰੀ ਕ੍ਰਾਂਤੀ ਆ ਗਈ।
ਠੀਕ ਹੈ ਜੀ। ਹਾਂਜੀ। ਹਾਂਜੀ।
ਹਰੀ ਕ੍ਰਾਂਤੀ ਆਉਣ ਨਾਲ ਬੋਰ ਲੱਗ ਗਏ, ਜਿਹੜੀਆਂ ਮਾਰੂ ਜ਼ਮੀਨਾਂ ਸੀ ਉਹ ਸਿੰਚਾਈ ਹੋਣ ਲੱਗ ਗਈ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਸਿੰਚਾਈ ਹੋਣ ਲੱਗੀ, ਪਿੰਡ ਵਧੀਆ ਤਰੱਕੀ ਦੇ ਰਾਹਾਂ 'ਤੇ ਚੱਲ ਪਿਆ।
ਹਾਂਜੀ। ਹਾਂਜੀ।
ਪੰਚਾਇਤ ਬਣ ਗਈ, ਸਾਡੇ ਪਹਿਲੇ ਸਰਪੰਚ ਭਾਗ ਸਿੰਘ ਬਣੇ, ਉਸ ਤੋਂ ਬਾਅਦ ਮੱਲ ਸਿੰਘ ਬਣੇ, ਇਹ ਚੱਲਦਾ ਰਿਹਾ ਛਾਉਣੀ ਆਉਣ ਤੱਕ।
ਹਾਂਜੀ। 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 ਹਾਂਜੀ।
ਜਦੋਂ ਮੰਨ ਲਓ ਪਿੰਡ ਵਧੀਆ ਪੱਕੇ ਖਾਲ ਬਣ ਗਏ, ਪਾਣੀ ਲੱਗਣ ਲੱਗ ਗਿਆ, ਪਿੰਡ ਪੂਰਾ ਖੁਸ਼ ਰਹਿਣ ਲੱਗਿਆ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਇੱਕਦਮ ਜਿਵੇਂ ਸੱਟ ਵੱਜਦੀ ਹੈ ਮਨੁੱਖ ਦੇ ਅੱਗੇ, ਛਾਉ ਕੈਂਟ ਦੇ ਏਰੀਆ ਕੈਂਟ 'ਚ ਆ ਗਿਆ ਸਾਡੇ ਪਿੰਡਾਂ ਦੇ ਵਾਹਣ, ਜਿਵੇਂ ਸਾਡਾ ਗੁਆਂਢੀ ਪਿੰਡ ਮਹਿਣਾ ਜਾਂ ਹੋਰ ਕਈ ਪਿੰਡਾਂ ਦਾ, ਇੱਥੇ ਛਾਉਣੀ ਬਣਨੀ ਸ਼ੁਰੂ ਹੋ ਗਈ।
ਬੈਂਡਾ ਸੋਣੀ ਚ। ਹਾਂਜੀ। ਹਾਂ। ਹਾਂਜੀ।
ਪਰ ਲੋਕਾਂ ਨੂੰ ਬੜੀ ਸੱਟ ਲੱਗੀ ਵੀ ਹੁਣ ਤਾਂ ਪਿੰਡ ਨੂੰ ਪਾਣੀ ਲੱਗਣ ਲੱਗਿਆ ਜੀ, ਜਾਂ ਮੰਨ ਲਓ ਸੜਕ ਬਣ ਗਈ ਸੀ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਕੋਈ ਵੀ ਚੀਜ਼ ਸਥਾਪਿਤ ਹੁੰਦੀ ਹੈ, ਜਦੋਂ ਤਰੱਕੀ ਦੇ ਰਾਹ 'ਤੇ ਜਾਂਦੀ ਹੈ ਚੀਜ਼, ਮੰਨ ਲਓ ਇੱਕਦਮ ਕੋਈ ਸੱਟ ਦੀ ਤਰ੍ਹਾਂ ਵੱਜੇ ਚੀਜ਼ ਆ ਕੇ, ਵੀ ਕੈਂਟ ਛੇ ਛਾਉਣੀ ਆਈ ਸੀ ਤਾਂ ਉਦੋਂ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਐਂ ਐਕਵਾਇਰ ਕੀਤੀ ਜਾਂਦੀ ਹੈ ਜਗ੍ਹਾ।
ਹਾਂਜੀ। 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 ਹਾਂਜੀ।
ਅਤੇ ਉਹ ਜੋ ਲੋਕ ਨਾ ਹੋਰ ਹੀ ਰੂਪ ਧਾਰਨ ਕਰ ਗਏ, ਅਫਸੋਸ 'ਚ ਚਲੇ ਗਏ।
ਹਾਂਜੀ। ਅੱਛਾ ਜੀ।
ਹਾਂ, ਮੰਨ ਲਓ ਕੈਂਟ ਨੇ ਏਰੀਆ ਖਰੀਦ ਲਿਆ, ਫਿਰ ਥੋੜ੍ਹੀ ਖੜੋਤ ਆ ਗਈ।
ਹਾਂਜੀ।
ਖੜੋਤ ਆਉਣ ਤੋਂ ਬਾਅਦ ਜਦੋਂ ਮੰਨ ਲਓ ਚਲੋ ਗੌਰਮੈਂਟ ਨੇ ਪੈਸੇ ਦਿੱਤੇ, ਲੋਕਾਂ ਨੇ ਜ਼ਮੀਨਾਂ ਬਾਹਰ ਬਣਾਈਆਂ, ਪਿੰਡ ਫੇਰ ਉਵੇਂ ਹੀ ਚੱਲ ਪਿਆ।
ਹਾਂਜੀ। ਹਾਂਜੀ। ਅੱਛਾ ਜੀ।
ਹੁਣ ਅੱਜ ਦੀ ਸਥਿਤੀ ਕੀ ਹੈ ਜੀ ਹੁਣ ਜਿਹੜੀ?
ਅੱਜ ਸਾਡਾ ਪਿੰਡ ਬਹੁਤ ਵਧੀਆ ਜੀ।
ਹਾਂਜੀ।
ਪਿੰਡ ਬਹੁਤ ਤਰੱਕੀ ਦੀਆਂ ਰਾਹਾਂ ਤੇ ਹੈ।
ਹਾਂਜੀ।
ਪਿੰਡ ਦੇ ਲੋਕਾਂ ਨੇ ਬਹੁਤ ਸਾਈਡਾਂ ਤੇ ਜ਼ਮੀਨਾਂ ਲੱਗੀਆਂ ਨੇ।
ਅੱਛਾ ਜੀ।
ਪਿੰਡ ਦੇ ਪਿੰਡ ਸ਼ਹਿਰ ਦੇ ਨੇੜੇ ਹੋਣ ਕਾਰਨ ਇੱਕ ਸ਼ਹਿਰ ਦਾ ਹਿੱਸਾ ਹੀ ਬਣਦਾ ਜਾ ਰਿਹਾ।
ਹਾਂਜੀ। ਹਾਂਜੀ।
ਮੰਨ ਲਓ ਸਭ ਤੋਂ ਜਿਵੇਂ ਮਨੁੱਖ ਦੇ ਸਰੀਰ ਦਾ ਦਿਲ ਹੈ, ਦਿਲ ਦੀ ਤਰ੍ਹਾਂ ਸਾਡਾ ਪਿੰਡ ਹੈ।
ਹਾਂਜੀ।
ਬਾਕੀ ਤੁਸੀਂ ਕੋਈ ਪਿੰਡ ਲਾ ਲਓ, ਇੱਧਰ ਗਿੱਲਪੱਤੀ ਵਗ ਜਾਓ, ਕੋਟ ਸ਼ਮੀਰ ਵਗ ਜਾਓ, ਬੱਲੂਆਣਾ ਵਗ ਜਾਓ, ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ ਤੇ ਹੈ।
ਹਾਂਜੀ। ਹਾਂਜੀ। ਹਾਂਜੀ।
ਜਿਹੜਾ ਸਾਡਾ ਪਿੰਡ ਸੀ, ਅੱਜ ਪਿੰਡ ਮਹਿਣੀ ਸੀ, ਇਹ ਦਿਲ ਦੀ ਤਰ੍ਹਾਂ ਸੀ ਪਿੰਡ।
ਹਾਂਜੀ। ਹਾਂਜੀ।
ਜਿਵੇਂ ਇੱਕ ਹਾਰਟ, ਮਤਲਬ ਬੰਦੇ ਸਰੀਰ ਦਾ ਦਿਲ ਹੁੰਦਾ ਨਾ, ਸਭ ਤੋਂ ਨੇੜੇ ਦਾ ਭਾਗ ਸੀ ਸਾਡਾ ਪਿੰਡ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਹੁਣ ਦੋ ਢਾਈ ਕਿਲੋਮੀਟਰ ਤੇ ਪਿੰਡ ਵਸਿਆ, ਸਾਰੀਆਂ ਸਹੂਲਤਾਂ ਜੀ।
ਹਾਂਜੀ। ਹਾਂਜੀ।
ਪਿੰਡ ਵਧੀਆ, ਕੋਈ ਮੰਨ ਲਓ ਠੀਕ ਹੈ, ਪਿੰਡ 'ਚ ਕੋਈ ਕਿਸੇ ਕਿਸਮ ਦੀ ਪਾਰਟੀ ਬਾਜੀ ਨਹੀਂ।
ਹਾਂਜੀ।
ਹਾਂਜੀ, ਹਾਂਜੀ, ਪਿੰਡ ਮਿਹਨਤ ਕਸ਼ ਹੈ ਜੀ।
ਨਰਮ ਲੋਕ ਆ ਸਾਰੇ ਜੀ, ਮਿਲ ਵਰਤਣ ਵਾਲੇ ਆ ਸਾਰੇ ਜੀ। ਹਾਂਜੀ। ਜੋ ਫੌਜੀ ਚੌਂਕ ਤੋਂ ਬੀਬੀ ਵਾਲਾ ਰੋਡ ਹੈ, ਇਹਦੇ ਬਾਰੇ ਕਿਵੇਂ ਨਾਮ ਪਿਆ ਹੈ, ਕਿਵੇਂ ਹੈ ਸਿਸਟਮ, ਜਿਹਦਾ ਕੀ ਇਤਿਹਾਸ ਹੈ?
ਢਿੱਲੋਂ ਸਾਹਿਬ, ਮੰਨ ਲਓ ਬੀਬੀ ਧਾਰਮਿਕ ਸੀ, ਉਹ ਸੀਗੇ।
ਹਾਂਜੀ।
ਕੁਦਰਤੀ ਹੈ।
ਹਾਂਜੀ।
ਮੰਨ ਲਓ ਜਦੋਂ ਫੌਜੀ ਚੌਂਕ ਤੋਂ ਲੈ ਕੇ ਗੌਰਮੈਂਟ ਨੇ ਬਹੁਤ ਨਾਂ ਰੱਖੀ ਹੈ ਸੜਕ ਦੀ।
ਹਾਂਜੀ।
ਪਰ ਸਥਾਪਿਤ ਬੀਬੀ ਵਾਲਾ ਰੋਡ ਹੀ ਹੋਇਆ।
ਹਾਂਜੀ।
ਬੀਬੀ ਵਾਲਾ ਰੋਡ, ਉਸ ਤੋਂ ਬਾਅਦ ਬੀਬੀ ਵਾਲਾ ਚੌਂਕ ਆ ਮੰਨ ਲਓ, ਉਹਦਾ ਨਾਂ ਹੋਰ ਵੀ ਪੈ ਸਕਦਾ ਸੀ।
ਹਾਂਜੀ। ਹਾਂਜੀ। ਹਾਂਜੀ।
ਪਰ ਨਹੀਂ ਪਿਆ।
ਹਾਂਜੀ।
ਉਹ ਧਾਰਮਿਕ ਵਿਅਕਤੀ ਦੇ ਜਿਹੜੇ ਮੰਨ ਲਓ ਧਾਰਮਿਕ ਵਿਅਕਤੀ ਆ ਨਾ, ਉਹ ਪ੍ਰਭਾਵ ਹੁੰਦਾ ਜੀ।
ਹਾਂਜੀ।
ਉਹ ਦੂਰ ਤੱਕ ਜਾਂਦਾ ਹੈ।
ਹਾਂਜੀ।
ਉਹ ਐ ਨਹੀਂ ਵੀ ਅੱਜ ਹੀ ਖਤਮ ਹੋ ਜਾਂਦਾ। ਜਿਹੜੇ ਧਾਰਮਿਕ ਰੂਹਾਂ ਹੁੰਦੀਆਂ, ਉਹਨਾਂ ਦਾ ਬਹੁਤ ਦੂਰ ਤੱਕ ਹੋ ਜਾਂਦਾ।
ਹਾਂਜੀ।
ਹੁਣ ਵੇਖ ਲਓ, ਬੀਬੀ ਵਾਲਾ ਚੌਂਕ ਦਾ ਨਾਂ ਬੀਬੀ ਵਾਲਾ ਚੌਂਕ ਹੀ ਪਿਆ
ਹਾਂਜੀ। ਹਾਂਜੀ।
ਜਾਂ ਬੀਬੀ ਵਾਲਾ ਰੋਡ ਹੀ ਪਿਆ।
ਹਾਂਜੀ।
ਹੋਰ ਬਹੁਤ ਨਾਂ ਰੱਖ ਚੁੱਕੀ।
ਚੇਂਜ ਹੋ ਗਏ ਹੋਰ ਰੋਡਾਂ ਦੇ ਨਾਂ, ਸਾਰੇ ਚੌਂਕਾਂ ਦੇ ਨਾਂ ਚੇਂਜ ਹੋ ਗਏ, ਇਹ ਉਹੀ ਚੱਲੇ।
ਹੋਰ ਨਾਂ ਰੱਖੇ ਪਰ ਜਿਹੜਾ ਆਲ ਵਾਰਡ ਤੇ ਹੋ ਗਿਆ ਮਸ਼ਹੂਰ।
ਹਾਂਜੀ।
ਆਪਾਂ ਐ ਨਾ ਕਿ ਇਕੱਲਾ ਦੇਸ਼ 'ਚ ਹੈ।
ਹਾਂਜੀ।
ਮਤਲਬ ਹੁਣ ਕਿ ਮੀਡੀਆ ਇੰਨਾ ਉਹ ਹੋ ਗਿਆ, ਜਦੋਂ ਕੋਈ ਬੀਬੀ ਵਾਲਾ ਰੋਡ ਦਾ ਨਾਂ ਲੈਂਦਾ ਤਾਂ ਉਹ ਬੀਬੀ ਵਾਲਾ ਪਿੰਡ ਨਾਲ ਜੁੜ ਜਾਂਦਾ।
ਹਾਂਜੀ। ਹਾਂਜੀ। ਬਿਲਕੁਲ, ਹੁਣ ਤਾਂ ਮੈਪ ਤੇ ਹੀ ਚੱਲ ਰਿਹਾ, ਗੂਗਲ ਤੇ ਚੱਲ ਰਿਹਾ ਜੀ।
ਤੁਸੀਂ ਸਰਚ ਕਰੋਗੇ ਵੀ ਬੀਬੀ ਵਾਲਾ ਰੋਡ ਜਾਂ ਬੀਬੀ ਵਾਲਾ ਪਿੰਡ, ਉਹ ਨਾਲ ਦੀ ਨਾਲ ਇਸ ਨਾਂ ਤੇ ਹੀ ਨਿਕਲਦਾ।
ਹਾਂਜੀ। ਹਾਂਜੀ। ਬਹੁਤ ਡਿਵੈਲਪ ਹੋ ਗਿਆ ਚੌਂਕ ਜੀ ਉਹ। ਕਿਉਂਕਿ ਚੰਡੀਗੜ੍ਹ ਨੂੰ ਮਲੋਟ, ਅੰਮ੍ਰਿਤਸਰ, ਸਾਰਾ ਸਾਰੀਆਂ ਰੋਡਾਂ ਦਾ ਮੇਨ ਹੱਬ ਬਣ ਗਈ ਹੈ।
ਸਭ ਤੋਂ ਵਧੀਆ ਏਰੀਆ ਜੀ ਇਹ ਸਾਈਡ ਬਠਿੰਡੇ ਦੀ।
ਹਾਂਜੀ। ਹਾਂਜੀ।
ਬਠਿੰਡੇ ਦੀ ਸਭ ਤੋਂ ਵਧੀਆ ਸਾਈਡ ਹੈ ਵੀ ਰਹਿਣ ਦੇ ਤੌਰ ਤੇ ਮਨੁੱਖ ਲਈ ਜੋ ਲੋੜਾਂ ਹੈ, ਜਿਹੜੀਆਂ ਮਨੁੱਖ ਦੀਆਂ ਲੋੜਾਂ ਹੈ, ਸਾਫ਼ ਵਾਤਾਵਰਨ, ਸਾਫ਼ ਪਾਣੀ, ਪ੍ਰਦੂਸ਼ਣ, ਮੰਨ ਲਓ ਇਕੱਲੇ ਆਵਾਜ਼ ਦਾ ਪ੍ਰਦੂਸ਼ਣ, ਕੋਈ ਰੇਲ ਲਾਈਨ ਨਹੀਂ।
ਬਿਲਕੁਲ। ਹਾਂਜੀ। ਹਾਂਜੀ। ਬਿਲਕੁਲ। ਹਾਂਜੀ। ਬਿਲਕੁਲ ਜੀ। ਹਾਂਜੀ। ਹਾਂਜੀ।
ਕੋਈ ਮੰਨ ਲਓ ਵੱਡਾ ਹੈਵੀ ਵਹੀਕਲ ਬਹੁਤ ਘੱਟ ਹੈ।
ਹਾਂਜੀ, ਬਿਲਕੁਲ ਜੀ।
ਹਾਂ, ਕੋਈ ਇੰਡਸਟਰੀ ਨਹੀਂ ਇੱਥੇ।
ਹਾਂ।
ਹਾਂਜੀ, ਬਹੁਤ ਵਧੀਆ ਥਾਂ ਤੇ ਬੈਠੇ।
ਆ ਪੇੜ ਹੀ ਪੇੜ ਹੋ ਗਏ, ਦਰਖਤ ਪੂਰਾ। ਸ਼ਹਿਰ ਤੇ ਮੀਂਹ ਪਵੇ ਨਾ ਪਵੇ, ਬੀਬੀ ਵਾਲਾ ਤੇ ਸੋਣੀ ਤੇ ਮੀਂਹ ਪੈਣਾ ਹੀ ਪੈਣਾ ਜੀ।
ਉੱਧਰ ਕੈਂਟ 'ਚ ਦਰਖਤ ਹੀ ਇੰਨੇ ਆ ਜੀ।
ਹਾਂਜੀ। ਬੀਬੀ ਵਾਲਾ ਚੌਂਕ ਤੋਂ ਆਪਣਾ ਪਿੰਡ ਕਿੰਨਾ ਕੁ ਰਹਿ ਜਾਂਦੀ ਜੀ?
ਢਿੱਲੋਂ ਸਾਹਿਬ, ਮੰਨ ਲਓ ਸਾਡਾ ਪਿੰਡ ਬੀਬੀ ਵਾਲਾ ਚੌਂਕ ਤੋਂ ਲਗਭਗ ਤਿੰਨ ਕਿਲੋਮੀਟਰ ਹੈ।
ਹਾਂਜੀ। ਅੱਛਾ ਜੀ।
ਬੱਸ ਸਟੈਂਡ ਤੋਂ ਸੱਤ, ਉੱਥੋਂ ਤਿੰਨ।
ਹਾਂਜੀ। ਹਾਂਜੀ।
ਬਠਿੰਡੇ ਏਰੀਏ ਦਾ ਸਭ ਤੋਂ ਨੇੜੇ ਦਾ ਪਿੰਡ ਬੀਬੀ ਵਾਲਾ ਹੈ।
ਬੀਬੀ ਵਾਲਾ ਜੀ।
ਹਾਂਜੀ।
ਹਾਂਜੀ।
ਬਾਬਾ ਫਰੀਦ ਨਗਰ ਤੋਂ ਜਾਂ ਹੋਰ ਅੱਗੇ ਵਾ ਦੋ ਢਾਈ ਕਿਲੋਮੀਟਰ ਹੈ।
ਹਾਂ ਹਾਂਜੀ ਹਾਂਜੀ।
ਹਾਂਜੀ। ਚੰਗੀਆਂ ਇੱਥੇ ਉਹ ਬਣੀਆਂ, ਮਤਲਬ ਸੈਲੋਕ ਸਕੂਲ ਹੋ ਗਿਆ ਜੀ, ਸੈਲੋਕ ਕਲੋਨੀ ਹੋ ਗਈ।
ਹਾਂਜੀ। ਹਾਂਜੀ।
ਹਾਂਜੀ, ਸਾਰੀਆਂ ਸਹੂਲਤਾਂ ਨਾਲ ਲੈਸ ਹੈ।
ਹਾਂਜੀ। ਹਾਂ, ਜਗਰਾਜ ਪੈਲਸ ਆ ਗਿਆ ਜੀ ਅੱਗੇ ਸਾਰਾ।
ਜੁਗਰਾਜ ਪੈਲਸ ਆ ਗਿਆ ਜੀ।
ਹਾਂਜੀ, ਵਧੀਆ ਵਧੀਆ ਕੰਮ।
ਹਾਂਜੀ, ਇਹ ਸਾਰੀਆਂ ਸਹੂਲਤਾਂ ਨਾਲ ਲੈਸ ਹੈ।
ਹਾਂਜੀ।
ਸਾਡੇ ਪਿੰਡ ਦੀ ਰੁਚੀ ਅਜੇ ਵੀ ਅਗਾਂਹ ਵਧੂ ਹੈ, ਮੰਨ ਲਓ ਧਾਰਮਿਕ ਬਿਲਡਿੰਗਾਂ ਦੇ ਲਈ।
ਹਾਂਜੀ।
ਮੰਨ ਲਓ ਜਿਵੇਂ ਮੰਨ ਲਓ ਸਾਡੇ ਪਿੰਡ ਗੁਰੂ ਘਰ ਹੈ, ਬਹੁਤ ਸ਼ਾਨਦਾਰ ਬਣਿਆ ਜੀ।
ਹਾਂਜੀ। ਹਾਂਜੀ। ਬਿਲਕੁਲ ਜੀ।
ਚਲੋ ਸਾਡੇ ਮਨ ਦਾ ਆਪਦਾ ਮਨ ਦਾ ਸੀਗਾ ਵੀ ਸਾਡੇ ਪਿੰਡ ਗੁਰੂ ਘਰ ਦੀ ਬਿਲਡਿੰਗ ਵਧੀਆ ਸੀ ਪਹਿਲਾਂ, ਉਹ ਛੋਟੀ ਰਹਿ ਗਈ ਸੀ, ਵੀ ਇਸ ਨੂੰ ਵੱਡੀ ਬਣਾਇਆ ਜਾਵੇ।
ਹਾਂਜੀ। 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 ਬੋਲੇ। ਹਾਂਜੀ।
ਚਲੋ ਸਮਾਂ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਸ਼ੁਰੂ ਹੋਇਆ ਵੀ ਗੁਰੂ ਘਰ ਬਣਾ ਕੇ।
ਹਾਂ ਹਾਂਜੀ।
ਜਦੋਂ ਗੁਰੂ ਘਰ ਬਣਾ ਕੇ ਤਾਂ ਰਾਇ ਹੁੰਦੀ ਢਹਿ ਜਾਂਦੀ।
ਬਿਲਕੁਲ ਜੀ।
ਚਲੋ ਸਬੱਬ ਬਣਿਆ ਸੀ ਨਾ, ਹਜੂਰ ਸਾਹਿਬ ਗਏ ਸੀ।
ਹਾਂਜੀ।
ਹਜੂਰ ਸਾਹਿਬ ਐਂ ਅਸੀਂ ਗਰੁੱਪ ਸੀਗਾ ਦਸ ਪੰਦਰਾਂ ਬੰਦਿਆਂ ਦਾ, ਐਂ ਅਸੀਂ ਤੁਰੇ ਜਾਂਦੇ ਹਾਂ।
ਹਾਂਜੀ।
ਚਲੋ ਮੇਰੇ ਮਨ 'ਚ ਖਿਆਲ ਆਇਆ, ਸਾਡੇ ਨਾਲ ਜਿਹੜੇ ਸਾਬਕਾ ਸਰਪੰਚ ਬਿੰਦਰ ਸਿੰਘ ਆ, ਉਹਦੇ ਮਿਸੇ ਸੀਗੇ।
ਹਾਂਜੀ। ਹਾਂ ਹਾਂਜੀ।
ਮੈਂ ਉਹਨਾਂ ਨੂੰ ਆਖਿਆ ਜੀ, ਮੈਂ ਕਿਹਾ ਤੁਸੀਂ ਨਾ ਅਰਦਾਸ ਕਰੋ ਵੀ ਆਪਾਂ ਗੁਰੂ ਘਰ ਦਾ ਕੰਮ ਸ਼ੁਰੂ ਕਰੀਏ।
ਹਾਂਜੀ।
ਉਹ ਕਹਿੰਦੇ ਆਪਾਂ ਖੁਦ ਹੀ ਕਰ ਦਿੰਦੇ ਹਾਂ, ਉਹ ਅੰਮ੍ਰਿਤਧਾਰੀ ਸੀਗੇ। ਚਲੋ ਅਸੀਂ ਦੇਗ ਲਈ ਉੱਥੋਂ, ਉਹਨਾਂ ਨੇ ਅਰਦਾਸ ਕਰਤੀ।
ਹਾਂਜੀ। ਹਾਂਜੀ। ਹਾਂਜੀ।
ਚਲੋ ਅਸੀਂ ਪਿੰਡ ਯਾਤਰਾ ਕਰਕੇ ਆ ਗਏ।
ਹਾਂਜੀ।
ਚਲੋ ਸਮਾਂ ਦੋ ਤਿੰਨ ਮਹੀਨੇ ਲੰਘਿਆ, ਦਸਵੇਂ ਪਾਤਸ਼ਾਹ ਵਾਲਾ ਗੁਰਪੁਰਬ ਆ ਗਿਆ।
ਹਾਂਜੀ। ਹਾਂਜੀ।
ਚਲੋ ਅਸੀਂ ਉੱਥੇ ਜਿਹੜੇ ਸੱਜਣ ਸੀਗੇ, ਮੰਨ ਲਓ ਉਹ 'ਚ ਪ੍ਰਗਟ ਸਿੰਘ ਸੀਗਾ, ਬਿੱਕਰ ਸਿੰਘ ਸੀਗਾ, ਪ੍ਰਿਤਪਾਲ ਸੀ, ਬਿੰਦਰ ਸੀ, ਕਾਫੀ ਨੰਬਰਦਾਰ ਸੀ, ਹਰਜੀਤ ਸਿੰਘ, ਹਾਂ ਜੋਗਿੰਦਰ ਸਰਪੰਚ ਸੀਗਾ, ਕਾਫੀ ਜਾਣੀ ਕਿ ਬਹੁਤ ਜਾਣੇ ਸੀਗੇ।
ਹਾਂਜੀ। ਹਾਂਜੀ। ਹਾਂ, ਸਾਰਾ ਪਰਿਵਾਰ ਹੀ ਸੀ ਆਪਣਾ ਮਤਲਬ। ਹਾਂਜੀ। ਹਾਂਜੀ।
ਅਸੀਂ ਵੀ ਇਹ ਆਪਾਂ ਬਣਾ ਕੇ ਇਸ ਨੂੰ, ਅਤੇ ਅਸੀਂ ਅੰਦਰ ਗੁਰੂ ਦਰਬਾਰ ਸਾਹਿਬ 'ਚ ਬੋਲਦਾ ਵੀ ਆਪਾਂ ਗੁਰੂ ਘਰ ਬਣਾਉਣਾ, ਵੀ ਬਾਹਰ ਬੈਠਣਾ ਸੰਗਤ ਨੇ।
ਹਾਂਜੀ। ਹਾਂਜੀ। ਹਾਂਜੀ।
ਚਲੋ ਅਸੀਂ ਬਹਿ ਗਏ, ਸੰਗਤ ਬਹਿ ਗਈ, ਅਤੇ ਮੰਨ ਲਓ ਸਾਨੂੰ ਇੱਕਦਮ ਪੰਜਾਹ ਲੱਖ ਰੁਪਇਆ ਇਕੱਠਾ ਹੋ ਗਿਆ।
ਹਾਂਜੀ। ਹਾਂਜੀ। ਕਿਆ ਬਾਤ ਹੈ।
ਉਦੋਂ ਅਸੀਂ ਮੰਨ ਲਓ ਗੁਰੂ ਘਰ ਦੀ ਕਮੇਟੀ ਉਹ ਵੱਖਰੀ ਸੀ ਜਿਹੜੀ ਸਥਾਪਿਤ ਸੀਗੀ, ਜਿਹੜੀ ਕਾਰਜਕਾਰੀ ਕਮੇਟੀ ਜਿਹੜੀ ਅੰਮ੍ਰਿਤਧਾਰੀ ਨਹੀਂ ਸੀ ਜਾਂ ਵਿੱਚ ਸੀਗੇ ਬੰਦੇ ਉਹਦੇ, ਉਹਨਾਂ ਨੇ ਇਕੱਲਾ ਪ੍ਰਬੰਧ ਉਹ ਪ੍ਰਬੰਧ ਚਲਾਇਆ ਬਿਲਡਿੰਗ ਦਾ ਵੀ ਦੇਖ ਰੇਖ ਕਰਨੀ।
ਹਾਂਜੀ। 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 ਬਿਲਕੁਲ ਜੀ।
ਹਾਂਜੀ, ਜਿਹ 'ਚ ਮਤਲਬ ਪ੍ਰਗਟ ਸਿੰਘ ਨੂੰ ਅਸੀਂ ਸਾਰਾ ਹਿਸਾਬ ਕਿਤਾਬ ਰੱਖਿਆ ਉਹਨੇ। ਹੋਰ ਮਤਲਬ ਮੈਂ ਹੋ ਗਿਆ, ਨੰਬਰਦਾਰ ਹੋ ਗਿਆ, ਬਿੱਕਰ ਸਿੰਘ ਹੋ ਗਿਆ, ਹੋਰ ਕਾਫੀ ਸੱਜਣ ਸੀਗੇ।
ਹਾਂ ਹਾਂਜੀ। ਹਾਂ ਬਿਲਕੁਲ।
ਹਾਂਜੀ, ਬਿੰਦਰ ਸਰਪੰਚ ਹੋ ਗਿਆ, ਪ੍ਰਿਤਪਾਲ, ਹਾਂ ਉਹ ਅਸੀਂ ਚਲਾ ਲਿਆ।
ਚਲੋ ਠੀਕ ਹੈ ਜੀ। ਮਤਲਬ ਲੇਖੇ ਲਾ ਲਿਆ ਜੀ, ਪੂਰਾ ਬਿਲਡਿੰਗ ਬਣ ਗਈ। ਹੂੰ।
ਅਤੇ ਇੱਕ ਕਰੋੜ ਦਾ ਪ੍ਰੋਜੈਕਟ ਸੀ ਸਾਡਾ, ਇੱਕ ਸਾਲ ਦੇ ਅੰਦਰ ਅੰਦਰ ਬਣ ਕੇ ਤਿਆਰ ਹੋਇਆ।
ਹਾਂਜੀ। ਤਿਆਰ, ਠੀਕ ਹੈ।
ਹਾਂਜੀ, ਇੱਕ ਸਾਲ ਦੇ ਅੰਦਰ ਅੰਦਰ ਬਣ ਕੇ ਤਿਆਰ ਹੋ ਗਿਆ ਗੁਰੂ ਘਰ।
ਹਾਂਜੀ।
ਅਤੇ ਮੰਨ ਲਓ ਬਹੁਤ ਸੋਹਣੀ ਬਿਲਡਿੰਗ ਹੈ, ਤੁਸੀਂ ਜਾਂਦੇ ਰਹਿੰਦੇ ਹੋ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਜਾਂਦੇ ਰਹਿੰਦੇ।
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣੀ ਬਿਲਡਿੰਗ ਹੈ।
ਹਾਂਜੀ।
ਉਸ ਤੋਂ ਬਾਅਦ ਢਿੱਲੋਂ ਸਾਹਿਬ ਮੰਨ ਲਓ ਸਾਡੇ ਪਿੰਡ ਦੇ ਫਿਰ ਹੁਣ ਲੰਗਰ ਹਾਲ ਬਣਿਆ, ਇਹੀ ਸਬੱਬ ਉਹ ਬਣਿਆ, ਬਹੁਤ ਸੋਹਣਾ ਲੰਗਰ ਹਾਲ ਬਣਿਆ।
ਹਾਂਜੀ। ਬਿਲਕੁਲ ਜੀ। ਹਾਂ ਹਾਂ ਹਾਂਜੀ।
ਦਰਵੇਸ਼ਾਂ ਦੀ ਜਗ੍ਹਾ ਹੈ ਜੀ, ਲੋਕਾਂ ਨੇ ਬਹੁਤ ਸਹਿਯੋਗ ਦਿੱਤਾ।
ਹਾਂਜੀ। ਬਿਲਕੁਲ ਜੀ।
ਰ ਗੁਰੂ ਰਵਿਦਾਸ ਦਾ ਗੁਰਦੁਆਰਾ ਹੈ, ਉਹ ਬਹੁਤ ਵਧੀਆ ਬਣਿਆ ਪਿਆ।
ਹਾਂਜੀ, ਉਹ ਵੀ ਵਧੀਆ ਬਣਿਆ ਜੀ। ਹਾਂਜੀ।
ਸਾਡੇ ਪਿੰਡ ਚਲੋ ਘਾਟਾਂ ਰਹਿੰਦੀਆਂ, ਪਰ ਐਂ ਨਹੀਂ ਵੀ ਬਹੁਤੀਆਂ ਘੱਟ ਹੈ, ਨਾ ਕੋਈ ਵਿਰੋਧ ਵਾਲਾ ਪਿੰਡ ਹੈ ਸਾਡਾ ਜੀ।
ਹਾਂਜੀ। ਬੜਾ ਵਿਰੋਧਤਾ ਵਾਲਾ ਕੰਮ ਨਹੀਂ ਜੀ। ਹਾਂ ਹਾਂਜੀ। ਹਾਂ ਹਾਂਜੀ।
ਹਾਂਜੀ, ਰਾਜਨੀਤਿਕ ਤੌਰ 'ਤੇ ਮੰਨ ਲਓ ਵੋਟਾਂ ਪੈਂਦੀਆਂ, ਉਸ ਤੋਂ ਬਾਅਦ ਲੋਕ ਇੱਕ ਮਿੱਕ ਹੋ ਜਾਂਦੇ ਆ, ਉਹ ਸਮਾਂ ਹੁੰਦਾ।
ਬਿਲਕੁਲ ਜੀ। ਨਹੀਂ, ਅੱਜ ਤੱਕ ਸੁਣਿਆ ਨਹੀਂ ਕਿਤੇ ਜੀ ਕੋਈ ਰਾਜ ਰਪਲਾ ਨਹੀਂ, ਵੋਟਾਂ 'ਚ ਬਹੁਤ ਹੋ ਜਾਂਦਾ।
ਹਾਂਜੀ, ਉਹ ਲੰਘ ਜਾਂਦਾ, ਉਸ ਤੋਂ ਬਾਅਦ ਕੋਈ ਰੌਲਾ ਨਹੀਂ, ਰਾਜ ਜੋ ਮਰਜ਼ੀ ਜਿੱਥੇ ਰਾਜਨੀਤਿਕ ਤੌਰ 'ਤੇ ਤੁਰਿਆ ਫਿਰੇ।
ਹਾਂਜੀ
ਹਾਂਜੀ, ਕੋਈ ਬੜਾ ਵੱਡਾ ਪ੍ਰਭਾਵ ਨਹੀਂ ਹਾਂਜੀ ਰਾਜਨੀਤੀ ਦਾ ਸਾਡੇ ਪਿੰਡ 'ਤੇ।
ਹੂੰ ਹਾਂਜੀ।
ਚਲੋ ਜਿਵੇਂ ਵੋਟਾਂ ਦਾ ਸਿਸਟਮ ਹੁੰਦਾ ਉਹ ਚੱਲਦਾ ਹੀ ਹੈ ਜੀ, ਕੋਈ ਕਿਸੇ ਪਾਰਟੀ ਨਾਲ ਖੜ੍ਹਾ, ਕੋਈ ਕਿਸੇ ਨਾਲ ਖੜ੍ਹਾ।
ਚਲ ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਸਾਡੇ ਪਿੰਡ ਦਾ ਢਿੱਲੋਂ ਸਾਹਿਬ ਇਹ ਹੈਗਾ।
ਆਪਣਾ ਜਿਹੜੀਆਂ ਮੇਨ ਸਰਪੰਚੀ ਦਾ ਆਪਣਾ ਸਿਸਟਮ ਚੱਲਦਾ ਪਿੰਡਾਂ 'ਚ ਹੈ ਨਾ ਜੀ, ਉਹ ਕਿਸ ਕਿਸ ਤਰ੍ਹਾਂ ਦਾ ਹੋਇਆ ਜੀ, ਕਿਵੇਂ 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 ਰੋਲ ਅਦਾ ਹੋਏ ਜੀ ਇਹ?
ਹਾਂਜੀ ਢਿੱਲੋਂ ਸਾਹਿਬ, ਸਾਡੇ ਪਿੰਡ ਸਰਪੰਚ ਮੱਲ ਸਾਹਿਬ ਨੂੰ ਦੱਸਤਾ ਮੈਂ ਪਹਿਲਾਂ, ਭਾਗ ਸਿੰਘ।
ਹਾਂਜੀ। ਸਭ ਤੋਂ ਪਹਿਲੇ।
ਹਾਂਜੀ, ਗੁਰਬਚਨ।
ਹਾਂਜੀ।
ਮੱਲ ਸਿੰਘ।
ਹਾਂਜੀ।
ਮੱਲ ਸਿੰਘ ਤੋਂ ਬਾਅਦ ਆ ਗਈ ਮਤਲਬ ਮੁਖਤਿਆਰ ਸਿੰਘ।
ਅੱਛਾ, ਬਖਤਿਆਰ ਸਿੰਘ, ਠੀਕ।
ਹਾਂਜੀ, ਉਸ ਤੋਂ ਬਾਅਦ ਬਿਸ਼ਨ ਕੌਰ।
ਹਾਂਜੀ।
ਉਸ ਤੋਂ ਬਾਅਦ ਮੇਰੇ ਫਾਦਰ ਸਰਦਾਰ ਜੁਗਰਾਜ ਸਿੰਘ ਜੀ ਢਿੱਲੋਂ, ਉਹ ਆ ਗਏ।
ਅੱਛਾ ਜੀ, ਜਗਰਾਜ ਸਿੰਘ ਢਿੱਲੋਂ। ਹਾਂਜੀ।
ਉਹਨਾਂ ਨੂੰ ਮੰਨ ਲਓ ਤਰਾਸੀ ਤੋਂ ਲੈ ਕੇ ਬਾਨਵੇਂ ਤੱਕ ਦਾ ਸਮਾਂ ਮਿਲਿਆ।
ਹਾਂਜੀ। ਉਹ ਕਿਆ ਬਾਤ ਹੈ, ਗਿਆਰਾਂ ਬਾਰਾਂ ਸਾਲ।
ਹਾਂਜੀ ਹਾਂਜੀ, ਬਾਨਵੇਂ ਸਾਲ ਦਾ। ਉਸ ਤੋਂ ਬਾਅਦ ਮੰਨ ਲਓ ਦਵਿੰਦਰਪਾਲ ਸਿੰਘ ਜੀ ਗੋਲਡੀ, ਉਹ ਬਣੇ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਮੰਨ ਲਓ ਗੋਲਡੀ ਤੋਂ ਬਾਅਦ ਬਣੇ ਨਛੱਤਰ ਸਿੰਘ ਦੀ ਮਿਸਜ ਬਣੀ ਖਾੜੇ ਖਾੜਿਆਂ 'ਚ ਜੀ।
ਹਾਂਜੀ। ਹਾਂਜੀ ਹਾਂਜੀ, ਖਾੜਿਆਂ 'ਚੋਂ।
ਹਾਂਜੀ, ਜੋਗਿੰਦਰ ਸਰਪੰਚ ਬਣੇ ਜੀ।
ਹਾਂਜੀ। ਹਾਂਜੀ।
ਜੋਗਿੰਦਰ ਤੋਂ ਮੇਰੇ ਉਸ ਤੋਂ ਗੋਲਡੀ ਤੋਂ ਬਾਅਦ ਫਿਰ ਮੈਂ ਬਣਿਆ।
ਅੱਛਾ ਜੀ।
ਮੇਰੇ ਫਾਦਰ ਨੇ ਮੰਨ ਲਓ ਬਿੰਦਰ ਸਿੰਘ, ਮੈਂ ਵੀ ਫਿਰ ਸਰਪੰਚ ਬਣਿਆ ਦੋ ਹਜ਼ਾਰ ਤਿੰਨ ਤੋਂ ਲੈ ਕੇ ਅੱਠ ਤੱਕ।
ਤੁਸੀਂ ਬਣੇ ਰਹੇ ਅੱਠ ਤੱਕ, ਪੰਜ ਸਾਲ।
ਉਹ ਮੰਨ ਲਓ ਹੁਣ ਇਸ ਮੰਨ ਲਓ ਇੱਕ ਹਰਦੇਵ ਸਿੰਘ ਬਣਿਆ ਐਸੀਆਂ ਚੋਂ ਮੁੰਡਾ।
ਹਾਂਜੀ।
ਹਾਂਜੀ, ਅਤੇ ਮਾਨ ਹੈ, ਉਹਦੀ ਮਿਸਿਜ ਬਣੀ ਪਰਮਜੀਤ ਕੌਰ, ਬਲਵਿੰਦਰ ਸਿੰਘ ਦੇ ਘਰ ਵਾਲੀ।
ਹਾਂਜੀ। ਅੱ ਅੱਛਾ ਜੀ।
ਹੁਣ ਮੌਜੂਦਾ ਸਰਪੰਚ ਉਹ ਵੀ ਉਹਨਾਂ ਦੇ ਮਿਸਿਜ ਹੈ।
ਅੱਛਾ ਜੀ।
ਹਾਂਜੀ, ਗੁਰਮੇਲ ਸਿੰਘ ਦੇ ਮਿਸਿਜ ਸਰਪੰਚ ਹੈ।
ਹਾਂਜੀ ਹਾਂਜੀ।
ਬਹੁਤ ਵਧੀਆ ਪੰਚਾਇਤ ਆ ਸਾਡੀ।
ਹਾਂਜੀ।
ਪੰਚ ਜਦੋਂ ਵੋਟਾਂ ਵੇਲੇ ਥੋੜ੍ਹਾ ਹੁੰਦਾ, ਪਰ ਉਸ ਤੋਂ ਬਾਅਦ ਹਰ ਇੱਕ ਬੰਦਾ ਸਹਿਯੋਗ ਕਰਦਾ, ਕੋਈ ਕਿਸੇ ਕੰਮ 'ਚ ਡਿੱਕਾ ਨਹੀਂ ਲਾਉਂਦਾ।
ਹਾਂਜੀ ਖਿੱਚ ਹਾਂਜੀ।
ਹਾਂਜੀ, ਸਾਰੇ ਸਰਪੰਚਾਂ ਨੇ ਕੰਮ ਕਰਾਇਆ, ਜਿਵੇਂ ਮੇਰੇ ਫਾਦਰ ਸੀ, ਬਹੁਤ ਕੰਮ ਕਰਾਏ।
ਬਸ। ਹਾਂਜੀ। ਹਾਂਜੀ ਸਭ।
ਉਸ ਸਮੇਂ ਦੀ ਘਟਨਾ ਤੁਹਾਨੂੰ ਦੱਸਦਾ ਵੀ ਮੰਨ ਲਓ ਸਾਡੇ ਪਿੰਡ ਦੀ ਜਿਹੜੀ ਚਾਰ ਦੀਵਾਰੀ ਹੈ ਸਕੂਲ ਦੀ, ਉਦੋਂ ਬਜਟ ਬਹੁਤ ਥੋੜ੍ਹੇ ਹੁੰਦੇ ਸੀ।
ਹਾਂਜੀ। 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 ਹਾਂਜੀ।
ਮੰਨ ਲਓ ਫਾਦਰ ਨੇ ਬਹੁਤ ਵੱਡੀ ਕਰਤੀ ਬਜਟ ਉਹ, ਅਤੇ ਚਲੋ ਸ਼ਿਕਾਇਤ ਹੋ ਗਈ ਵੀ ਐਂ ਕਰਕੇ ਐਂ ਕੀਤੀ ਹੈ ਇਹ।
ਹਾਂ ਹਾਂਜੀ। ਹਾਂ ਹਾਂਜੀ।
ਚਲੋ ਜੋ ਸ਼ਿਕਾਇਤ ਤਾਂ ਪਿੰਡਾਂ 'ਚ ਮਾੜੀਆਂ ਮੋਟੀਆਂ ਹੋ ਹੀ ਜਾਂਦੀਆਂ, ਅਤੇ ਉਹ ਮੰਨ ਲਓ ਡੀ ਡੀ ਪੀ ਓ ਸਾਹਿਬ ਆਏ, ਉੱਥੇ ਬੈਠੇ, ਉਹ ਨਿਗਾਹ ਮਾਰ ਕੇ ਕਹਿੰਦੇ, ਸਰਪੰਚ ਸਾਹਿਬ ਤੁਸੀਂ ਬਹੁਤ ਵੱਡਾ ਕੰਮ ਕਰਤਾ, ਚਲੋ ਇਹ ਤਾਂ ਚੱਲੀ ਜਾਂਦਾ, ਚੱਲਦੇ ਰਹਿਣਾ, ਵੀ ਤੁਸੀਂ ਇਸ ਚੀਜ਼ 'ਚ ਉਹ ਨਾ ਮੰਗੋ, ਤੁਸੀਂ ਆਪਦਾ ਕੰਮ ਠੀਕ ਕੀਤਾ, ਠੀਕ ਹੈ ਜੀ, ਓਕੇ ਹੈ।
ਹਾਂਜੀ। ਹਾਂਜੀ। ਹਾਂ ਹਾਂਜੀ। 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 ਹਾਂਜੀ।
ਹਾਂਜੀ, ਇਹੀ ਹੈ ਵੀ ਪਿੰਡ 'ਚ ਮਤਲਬ ਚੱਲਦੇ ਰਹਿੰਦਾ ਮਾੜੀਆਂ ਨਿੱਕੀਆਂ ਮੋਟੀਆਂ ਸ਼ਿਕਾਇਤਾਂ, ਪਰ ਉਸ ਚੀਜ਼ ਨੂੰ ਲੈ ਲੈਂਦਾ ਨਹੀਂ ਸਾਡਾ ਪਿੰਡ ਵੀ ਉਹ ਉਸ ਤੌਰ 'ਤੇ ਲੈ ਲੇ।
ਹਾਂਜੀ। ਹਾਂ, ਹਾਂਜੀ ਹਾਂਜੀ। ਹਾਂਜੀ। ਇੱਕ ਨਵਾਂ ਆਪਣਾ ਜਿਵੇਂ ਅੱਜ ਨਵਾਂ ਟ੍ਰੈਂਡ ਚੱਲਿਆ ਜੀ, ਅੱਜ ਕੱਲ੍ਹ ਰੌਲਾ ਪੈਂਦੇ ਆ, ਲੋਕ ਪਾਈ ਜਾਂਦੇ ਆ, ਸਰਕਾਰਾਂ ਨੂੰ ਵੀ ਬਦਨਾਮ ਕਰ ਰਹੇ ਵੀ ਨਸ਼ੇ ਪੱਤੇ ਆ ਜੀ, ਤੁਹਾਡੇ ਪਿੰਡ ਦਾ ਇਹਦੇ ਬਾਰੇ ਕੀ ਰੁਝਾਨ ਹੈ ਜੀ?
ਢਿੱਲੋਂ ਸਾਹਿਬ, ਨਸ਼ੇ ਦਾ ਪ੍ਰਚਾਰ ਵੱਧ ਹੋ ਰਿਹਾ, ਉਹਨਾਂ ਮੈਂ ਕਹਿਣਾ ਹੈ ਨਹੀਂ।
ਹਾਂਜੀ।
ਜੇ ਆਪਾਂ ਮੰਨ ਲਓ ਜਦੋਂ ਤੋਂ ਸਾਡੇ ਪਿੰਡ ਦਾ ਵਸਿਆ, ਮੰਨ ਲਓ ਆਬਾਦੀ ਹਜ਼ਾਰ ਸੀ, ਜੇ ਹਜ਼ਾਰ ਪਿੱਛੇ ਤੋਂ ਇੱਕ ਦੋ ਆਦਮੀ ਕਰਦੇ ਸੀ ਤਾਂ ਸੀਗੇ, ਉਹ ਇੱਕ ਜੀਵਨ ਦਾ ਹਿੱਸਾ ਸੀਗੇ, ਉਹ ਇੱਕ ਤਰ੍ਹਾਂ ਦੇ ਰੋਗੀ ਹੁੰਦੇ ਆ, ਨਾ ਕਿ ਉਹਨਾਂ ਨੂੰ ਨਸ਼ੇੜੀ ਕਹੀਏ, ਉਹ ਇੱਕ ਰੋਗੀ ਹੁੰਦੇ ਆ, ਹਾਂ, ਮਾਨਸਿਕ ਤੇ ਰੋਗੀ ਹੁੰਦੇ ਆ।
ਹਾਂਜੀ। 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 ਬਿ- ਬਿਲਕੁਲ ਬਿਲਕੁਲ ਜੀ। ਅ, ਮਾਨਸਿਕਤਾ ਤੌਰ 'ਤੇ।
ਹੁਣ ਹੁਣ ਸਾਡੀ ਆਬਾਦੀ ਪੰਜ ਹਜ਼ਾਰ ਦੇ ਲਗਭਗ ਵਗ ਗਈ।
ਅੱਛਾ ਜੀ।
ਹੋ ਸਕਦਾ ਪੰਜ ਹਜ਼ਾਰ ਤੋਂ ਵੱਧ ਹੋਵੇ, ਪਰ ਉਸ 'ਚ ਵੀ ਸਾਡੇ ਮੰਨ ਲਓ ਪਿੰਡ 'ਚ ਮੰਨ ਲਓ ਜੇ ਹੈ ਕੋਈ ਮੁੰਡੇ ਜਾਂ ਇੱਕ ਦੋ ਮੌਤ ਵੀ ਹੋ ਗਈ, ਪਰ ਉਹ ਨਹੀਂ ਜੇ ਆਪਾਂ ਸਾਰੀ ਪੀੜ੍ਹੀਆਂ 'ਤੇ ਕਲੰਕ ਲਾ ਦਈਏ ਇੱਕ ਤਰ੍ਹਾਂ ਦਾ ਵੀ ਹਰ ਇੱਕ ਬੰਦਾ ਐਂ ਸੋਚੇ ਵੀ ਹਰ ਇੱਕ ਹੀ ਨਸ਼ੇੜੀ ਹੈ।
ਹਾਂਜੀ ਹਾਂਜੀ ਹਾਂਜੀ। ਪਰ ਉਸ ਤਰ੍ਹਾਂ ਦੇ ਸਹੀ ਨਹੀਂ ਜਿਵੇਂ। ਹਾਂ ਹਾਂ ਹਾਂ। ਇੱਕ ਹੋਰ ਹੈ ਸਰਪੰਚ ਸਾਹਿਬ ਨਾ, ਜੋ ਪਿੰਡ ਦੇ ਨੇੜੇ ਹੈ ਸ਼ਹਿਰ ਤੁਹਾਡਾ, ਵੀ ਕੰਮਕਾਰ ਹੀ ਲੋਕ ਬਹੁਤ ਕਰ ਰਹੇ ਆ, ਵੀ ਹੋਰ ਕੰਮ 'ਚ ਰੁੱਝੇ ਹੋਏ ਆ, ਵਿਹਲਾ ਬੰਦਾ ਨਸ਼ੇ ਕਰਦਾ।
ਹਾਂਜੀ, ਨਹੀਂ ਸਾ ਸਾਡੇ ਪਿੰਡ ਦੇ ਲੋਕ ਮਿਹਨਤੀ ਹੈ ਜੀ, ਮਿਹਨਤ 'ਤੇ ਵਿਸ਼ਵਾਸ ਰੱਖਦੇ ਆ।
ਹਾਂਜੀ ਹਾਂਜੀ
ਮੰਨ ਲਓ ਹਰ ਇੱਕ ਬੰਦਾ ਕੰਮ ਕਰਦਾ।
ਹਾਂਜੀ
ਮੰਨ ਲਓ ਕੁਛ ਕਲੋਨੀ, ਹੁਣ ਲੇਡੀਜ਼ ਵੇਖ ਲਓ ਕਲੋਨੀ 'ਚ ਕਿੰਨੀਆਂ ਕੰਮ ਕਰਦੀਆਂ ਆ, ਹੋਰ ਆਦਮੀ ਕਰਦੇ ਆ, ਸ਼ਹਿਰ 'ਚ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਵੀ ਐਂ ਕੋਈ ਇੰਨਾ ਮੈਂ ਕਹਿ ਨਹੀਂ ਸਕਦਾ ਵੀ ਸਾਰਾ ਪਿੰਡ ਹੀ ਨਸ਼ਾ ਕਰੀ ਜਾਂਦਾ। ਜੋ ਮੰਨ ਲਓ ਜਿਵੇਂ ਆਮ ਗੱਲ ਸਰਕਾਰਾਂ ਜਾਂ ਆਮ ਵੀ ਪ੍ਰਚਾਰ ਕੀਤਾ ਜਾਂਦਾ ਵੀ ਪੰਜਾਬ ਤਾਂ ਨਸ਼ੇੜੀ ਹੋ ਗਿਆ ਹੈ, ਪਰ ਐਂ ਨਹੀਂ ਕਹਿ ਸਕਦੇ ਸਾਰਾ ਪੰਜਾਬ ਹੀ ਨਸ਼ੇੜੀ ਹੋ ਗਿਆ।
ਹਾਂਜੀ ਹੂੰ, ਹਾਂਜੀ ਹਾਂਜੀ। ਸਾਰੇ ਬਿਲ ਬਿਲਕੁਲ ਜੀ, ਬਦਨਾਮੀ ਜ਼ਿਆਦਾ ਹੈ ਜੀ ਬਸ ਉਹਦੀ।
ਉਹ ਚੀਜ਼ ਉਸ ਚੀਜ਼ ਨੂੰ ਮੰਨ ਲਓ ਜੇ ਆਪਾਂ ਹਾਂ ਜੀ, ਜਿਵੇਂ ਮੰਨ ਲਓ ਸਾਡੇ ਆ ਹੁਣ
ਹੂੰ।
ਬਹੁਤ ਘੱਟ ਲੋਕ ਹੈ।
ਅਹ ਸਰਪੰਚ ਸਾਹਿਬ, ਫਿਰ ਸਿੱਖਿਆ ਦਾ ਤੇ ਖੇਡਾਂ ਦਾ ਕੀ ਆਪਣੇ ਮਿਆਰ ਹੈ ਪਿੰਡ ਦਾ? ਹੁਣ ਬੱਚਿਆਂ ਦਾ ਕਿੰਨਾ ਕੁ ਰੁਝਾਨ ਹੈ ਪੜ੍ਹਾਈ ਕਰਨੀ ਤੇ ਖੇਡਾਂ ਵੱਲ?
ਢਿੱਲੋਂ ਸਾਹਿਬ, ਸਾਡੇ ਸਿੱਖਾਂ ਦਾ ਲਾ ਲਓ ਮੰਨ ਲਓ ਸਿੱਖਿਆ ਸਾਡੇ ਪਹਿਲਾਂ ਪ੍ਰਾਇਮਰੀ ਸਕੂਲ ਸੀ, ਉਸ ਤੋਂ ਬਾਅਦ ਮਿਡਲ ਹੋ ਗਿਆ, ਉਸ ਤੋਂ ਬਾਅਦ ਹੁਣ ਦਸਵੀਂ ਤੱਕ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਸਾਡੇ ਜਿਹੜਾ ਪਿੰਡ ਦਾ ਸਕੂਲ ਹੈ ਉਹ ਮੰਨ ਲਓ ਨਹਿਰ ਦੇ ਜਮਾਂ ਨਾਲ ਹੈ।
ਹਾਂਜੀ। ਅੱਛਾ ਜੀ।
ਉਸ ਚੀਜ਼ ਦੀ ਇੱਕ ਸਾਨੂੰ ਸਹੂਲਤ ਹੋਰ ਮਿਲ ਸਕਦੀ ਹੈ, ਮੰਨ ਲਓ ਜਿਵੇਂ ਨਾਲ ਪਿੰਡ ਯੋਗਾਨੰਦ ਹੈ, ਮੰਨ ਲਓ ਸਾਡਾ ਪਿੰਡ ਸਕੂਲ ਅਪਗ੍ਰੇਡ ਹੋ ਜੇ, ਪੁਲ ਬਣ ਜੇ, ਅਤੇ ਸਾਡੇ ਜਿਹੜਾ ਮੰਨ ਲਓ ਦੋਨਾਂ ਪਿੰਡਾਂ ਦਾ ਸਕੂਲ ਇੱਕ ਵਧੀਆ ਅਪ ਹੋ ਸਕਦਾ ਹੈ।
ਹਾਂਜੀ ਹਾਂਜੀ ਹਾਂਜੀ। ਚ- ਜਗ੍ਹਾ ਵਾਧੂ ਹੈਗੀ ਹੈ ਜੀ।
ਹਾਂਜੀ, ਜਗ੍ਹਾ ਬਹੁਤ ਆ ਉੱਥੇ ਜੀ, ਜਮਾਂ ਨਹਿਰ ਦੇ ਨਾਲ ਹੋਣ ਕਾਰਨ ਨਾਲ ਮਾਹੌਲ ਇਹ ਇਸ ਕਾਰਨ ਵਧੀਆ, ਨਾਲ ਗੁਰੂ ਘਰ ਹੈ, ਡਿਸਪੈਂਸਰੀ ਹੈ, ਜਗ੍ਹਾ ਸੇਫ ਹੈ ਜੀ।
ਹਾਂਜੀ। ਪ- ਮਾਹੌਲ ਵਧੀਆ ਬਣਦਾ ਪੜ੍ਹਾਈ ਦਾ। ਹਾਂਜੀ। ਅੱਛਾ ਜੀ, ਕਿਆ ਬਾਤ। ਹਾਂਜੀ
ਮੰਨ ਲਓ ਨਾਲ ਪਸ਼ੂ ਡਿਸਪੈਂਸਰੀ ਆ ਗਈ, ਉੱਥੇ ਡਾਕਟਰ ਸਾਹਿਬ ਬਹਿੰਦੇ ਆ, ਨਾਲ ਗੁਰੂ ਘਰ ਆ ਗਿਆ, ਦੂਜੇ ਪਾਸੇ ਘਰ ਹੈ ਜੀ, ਉੱਥੇ ਜਾਣੀ ਕਿ ਵਿਹਲੀ ਜਗ੍ਹਾ ਹੈ ਨਹੀਂ ਵੈਸੇ ਵੀ ਜਿਵੇਂ ਆਮ ਜੰਗਲ ਹੋਵੇ।
ਹਾਂਜੀ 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 ਹਾਂਜੀ
ਸਕੂਲ ਬਹੁਤ ਵਧੀਆ ਥਾਂ ਸਥਾਪਿਤ ਹੋਇਆ ਵਾ ਜੀ।
ਹਾਂਜੀ
ਅਤੇ ਮੰਨ ਲਓ ਜੋ ਆਨੰਦ ਨੂੰ ਨੇੜੇ ਪੈਂਦਾ ਜੇ ਪੁਲ ਹੋਵੇ, ਸਾਡੇ ਪਿੰਡ ਨੂੰ ਥੋੜ੍ਹਾ ਦੂਰ ਪੈਂਦਾ।
ਹਾਂਜੀ ਹਾਂਜੀ। ਅੱਛਾ।
ਹਾਂਜੀ, ਸਕੂਲ ਖੇਡਾਂ ਬਾਰੇ ਮੰਨ ਲਓ ਸਾਡੇ ਠੀਕ ਹੈ ਰੁਝਾਨ ਜੀ ਪਿੰਡ ਦਾ, ਮੰਨ ਲਓ ਟੂਰਨਾਮੈਂਟ ਵਗੈਰਾ ਹੁੰਦੇ ਰਹੇ ਆ, ਬੱਚੇ ਖੇਡਦੇ ਆ, ਗਰਾਊਂਡ ਹੈਗੇ ਆ।
ਤੇ ਖੇਡਾਂ ਬਾਰੇ ਜੀ? ਹਾਂਜੀ
ਮੰਨ ਲਓ ਪਿੰਡ 'ਚ ਇੱਕ ਤਾਂ ਬਣਿਆ ਹੋਇਆ ਸਾਡੇ ਜੀ, ਇੱਕ ਬਾਹਰ ਬਾਹਰ ਬਣਿਆ ਹੋਇਆ ਗਰਾਊਂਡ।
ਹਾਂਜੀ ਹਾਂਜੀ ਹਾਂਜੀ।
ਟੂਰਨਾਮੈਂਟ ਅਸੀਂ ਵੀ ਕਾਫੀ ਕਰਾਉਂਦੇ ਰਹੇ ਹਾਂ।
ਅੱਛਾ ਜੀ, ਬਾਹਰਲੀਆਂ ਟੀਮਾਂ ਵੀ ਸਾਥ ਦਿਓ।
ਪਹਿਲਾਂ ਸਾਡੇ ਹਾਂ ਹਾਂ ਪਹਿਲਾਂ ਸਾਡੇ ਬਜ਼ੁਰਗ ਕਰਾਉਂਦੇ ਹੁੰਦੇ ਸੀਗੇ, ਜਦੋਂ ਮੇਰੇ ਫਾਦਰ ਸਰਪੰਚ ਸੀਗੇ ਜਾਂ ਉਸ ਤੋਂ ਪਹਿਲਾਂ ਹੋਰ ਸੀਗੇ, ਸਾਡੇ ਪਿੰਡ ਦੇ ਚੰਗੇ ਖਿਡਾਰੀ ਸੀਗੇ ਜੀ।
ਹਾਂ ਹਾਂਜੀ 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 ਹਾਂ- ਹਾਂਜੀ ਹਾਂਜੀ
ਹਾਂਜੀ, ਉਹਨਾਂ ਖਿਡਾਰੀਆਂ ਨੇ ਕਰਾਏ। ਫਿਰ ਉਸ ਤੋਂ ਬਾਅਦ ਜਦੋਂ ਆਪ ਦਾ ਵੀ ਰੁਝਾਨ ਸੀਗਾ ਖੇਡਾਂ ਵੱਲ, ਖੇਡ ਮੈਂ ਖੇਡਦਾ ਤਾਂ ਨਹੀਂ, ਪਰ ਨਾ ਮਨ ਵੀ ਖੇ ਕਰਾ ਕੇ ਖੇਡਾਂ।
ਹਾਂਜੀ ਹਾਂਜੀ
ਪ੍ਰਿਤਪਾਲ ਹੁੰਦਾ ਸੀ ਸਾਡੇ, ਹੋਰ ਹਰਪਾਲ ਹੁੰਦਾ ਸੀ, ਹੋਰ ਕਾਫੀ ਸੱਜਣ ਹੁੰਦੇ ਸੀਗੇ, ਬਘੇਲ ਸਿੰਘ ਹੁੰਦਾ ਸੀ।
ਹਾਂ ਹਾਂਜੀ ਹਾਂਜੀ ਹਾਂਜੀ।
ਅਤੇ ਅਸੀਂ ਨਾ ਮੰਨ ਲਓ ਖੇਡਾਂ ਟੂਰਨਾਮੈਂਟ ਕਰਾਉਂਦੇ ਰਹਿੰਦੇ ਸੀ।
ਅੱਛਾ ਅੱਛਾ।
ਟੂਰਨਾਮੈਂਟ ਲਗਾਤਾਰ ਕਰਾਏ, ਮੇਰੇ ਸਰਪੰਚ ਬਣਨ ਤੋਂ ਪਹਿਲਾਂ ਸਟਾਰਟ ਕਰਤੇ ਸੀ ਅਸੀਂ, ਅਤੇ ਮੰਨ ਲਓ ਮੇਰੀ ਸਰਪੰਚੀ ਦੌਰਾਨ ਵੀ ਕਰਾਏ, ਕਾਫੀ ਸਮਾਂ ਕਰਾਉਂਦੇ ਰਹੇ।
ਠੀਕ ਹੈ ਜੀ। ਹਾਂਜੀ ਹਾਂਜੀ
ਅਤੇ ਉਦੋਂ ਬਾਅਦ ਹੋਰ ਕਲੱਬ ਬਣੇ, ਬੀਬੀ ਕਰਮ ਕੌਰ ਕਲੱਬ ਹੈ, ਇੱਕ ਹੋਰ ਕਲੱਬ ਸੀਗਾ, ਉਹਨਾਂ ਕਲੱਬਾਂ ਨੇ ਵੀ ਕਰਾਏ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਖਿਡਾਰੀ ਬੱਚੇ ਠੀਕ ਹੈ ਜੀ, ਹਾਂ ਵੀ ਮੰਨ ਲਓ ਕਿ ਠੀਕ ਖੇਡਦੇ ਆ ਬਸ।
ਠੀਕ ਹੈ। ਇਹ ਜਿਹੜਾ ਬਠਿੰਡਾ ਸੋਹਣੀ ਬਣੀ ਹੈ ਜੀ, ਇਹਦਾ ਆਪਾਂ ਨੂੰ ਕੋਈ ਪਿੰਡ ਨੂੰ ਬੈਨੀਫਿਟ ਹੈ ਕਿ ਨੁਕਸਾਨ ਹੈ ਜੀ?
ਢਿੱਲੋਂ ਸਾਹਿਬ, ਮੰਨ ਲਓ ਜਗ੍ਹਾ ਆਉਣੀ ਤਾਂ ਇੱਕ ਨੁਕਸਾਨ ਹੀ ਹੋ ਗਿਆ ਸੀ, ਸ਼ਹਿਰ ਦੇ ਨੇੜੇ ਪਿੰਡ ਸੀ, ਪਰ ਉਹਦੇ ਨਾਲ ਕੁਝ ਫਾਇਦੇ ਵੀ ਹੋਏ।
ਹਾਂਜੀ। ਹਾਂਜੀ। ਹਾਂਜੀ।
ਮੰਨ ਲਓ ਸਾਡੇ ਲੋਕ ਮੰਨ ਲਓ ਇੱਥੇ ਸਰਵਿਸ ਬਹੁਤ ਕਰਦੇ ਆ।
ਹਾਂਜੀ।
ਜਿਵੇਂ ਸਾਡਾ ਪਿੰਡ ਹੋ ਗਿਆ, ਮਹਿਣਾ ਪਿੰਡ ਹੋ ਗਿਆ, ਮਹਿਣਾ ਪਿੰਡ ਤਾਂ ਚਲੋ ਉੱਠ ਖੜਿਆ, ਪਰ ਉੱਥੋਂ ਦੇ ਬਹੁਤ ਲੋਕ ਇੱਥੇ ਸਰਵਿਸ ਕਰਦੇ ਆ।
ਹਾਂਜੀ। ਹਾਂਜੀ। ਹਾਂਜੀ।
ਅੱਗੇ ਬੱਚੇ ਕਰੀ ਜਾਂਦੇ ਆ ਉਹਨਾਂ ਦੇ, ਦੂਰੋਂ ਦੂਰੋਂ ਆ ਕੇ, ਹੋਰ ਸਟੇਟਾਂ 'ਚੋਂ ਆ ਕੇ ਇੱਥੇ ਛਾਉਣੀ ਚਲ।
ਹਾਂਜੀ। ਹਾਂਜੀ।
ਇੱਕ ਇਹਦਾ ਮੰਨ ਲਓ ਮੈਂ ਜਿਵੇਂ ਆਪਣੇ ਤੌਰ 'ਤੇ ਜਿੱਥੋਂ ਤੱਕ ਮੇਰੀ ਸੋਚ ਹੈ ਵੀ ਜੇ ਸਾਡੇ ਮੰਨ ਲਓ ਇੱਥੇ ਛਾਉਣੀ ਨਾ ਬਣਦੀ ਤਾਂ ਹੋ ਸਕਦਾ ਇੱਥੇ ਹੋਰ ਮੰਨ ਲਓ ਕਾਰਖਾਨੇ ਹੁੰਦੇ ਜੋ ਰਹਿਣ ਲਈ ਘਾਤਕ ਸੀਗੇ, ਜੋ ਰਹਿਣ ਲਈ ਘਾਤਕ ਸੀਗੇ।
ਹਾਂਜੀ। ਹਾਂਜੀ। ਕਾ ਬਿਲਕੁਲ ਜੀ। ਬਿਲਕੁਲ ਜੀ।
ਹੁਣ ਸਾਡੀ ਬੈਲਟ ਨਾ ਰਹਿਣ ਲਈ ਬਹੁਤ ਵਧੀਆ ਹੈ, ਸੁਰੱਖਿਆ ਪੱਖੋਂ ਅਤੇ ਪਾਣੀ ਪੱਖੋਂ ਅਤੇ ਵਾਤਾਵਰਨ ਪੱਖੋਂ।
ਹਾਂਜੀ। ਵਾਤਾਵਰਨ ਪੱਖੋਂ।
ਮੰਨ ਲਓ ਜੇ ਤੁਸੀਂ ਬਠਿੰਡੇ ਦੀ ਬੈਸਟ ਜਗ੍ਹਾ ਚੁਣੋਗੇ ਨਾ ਰਹਿਣ ਦੇ ਤੌਰ 'ਤੇ, ਮੈਂ ਪੈਸੇ ਦੇ ਤੌਰ 'ਤੇ ਨਹੀਂ ਕਹਿ ਰਿਹਾ ਵੀ ਜਿਵੇਂ ਬੰਦੇ ਜੀਵ ਮਨੁੱਖ ਦੀਆਂ ਲੋੜਾਂ ਹੈ, ਮਨੁੱਖ ਦੀਆਂ ਲੋੜਾਂ ਇਹ ਹੁੰਦੀਆਂ ਢਿੱਲੋਂ ਸਾਹਿਬ, ਮੰਨ ਲਓ ਅਸੀਂ ਚੰਡੀਗੜ੍ਹ ਜਾਣਾ ਹੈ, ਬੀਬੀ ਵਾਲਾ ਚੌਂਕ ਤੋਂ ਬੱਸ ਲਓ, ਅਸੀਂ ਪੀ ਜੀ ਆਈ ਜਾਣਾ ਹੈ, ਬੀਬੀ ਵਾਲਾ ਤੋਂ ਬੱਸ ਲਓ।
ਹਾਂਜੀ। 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 ਹਾਂਜੀ।
ਹਰ ਇੱਕ ਬੰਦੇ ਦੀ ਪਹੁੰਚ ਨਹੀਂ ਹੁੰਦੀ ਵੀ ਮੰਨ ਲਓ ਹਰ ਇੱਕ ਬੰਦੇ ਦੀ ਪਹੁੰਚ ਹੁੰਦੀ ਹੈ, ਮੈਂ ਆਪਦੇ ਵਹੀਕਲ 'ਤੇ ਜਾਵਾਂ, ਕਿਸੇ ਯੂਨੀਵਰਸਿਟੀ ਜਾਣਾ ਲੁਧਿਆਣੇ, ਬੱਚੇ ਨੇ ਪੜ੍ਹਨ ਜਾਣਾ, ਸ਼ਾਮ ਤੱਕ ਜਦੋਂ ਮਰਜ਼ੀ ਆ ਜਾਓ।
ਬਿਲਕੁਲ ਜੀ। ਹਾਂਜੀ। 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 ਬਿਲਕੁਲ।
ਮੰਨ ਲਓ ਜੇ ਸਾਡੇ ਪਿੰਡ ਤੋਂ ਤੁਰ ਕੇ ਵੀ ਆਉਣਾ ਬੰਦੇ ਨੇ, ਕਿਸੇ ਵਹੀਕਲ ਦੀ ਲੋੜ ਨਹੀਂ, ਆਮ ਲੋਕ ਸੈਰ ਕਰਨ ਆਉਂਦੇ ਇੱਥੋਂ ਤੱਕ ਜੀ।
ਹਾਂਜੀ। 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 ਬਿਲ ਬਿਲਕੁਲ ਜੀ।
ਮੰਨ ਲਓ ਆਪ ਦਾ ਵੀ ਇੱਕ ਤੇ ਤੇ ਉਹ ਹੈ, ਮੰਨ ਲਓ ਮੈਂ ਵੀ ਕਈ ਵਾਰੀ ਗਿਆ ਵੀ ਮੰਨ ਲਓ ਘਰੇ ਮੈਂ ਕਾਰ ਨੂੰ ਫੋਨ ਨਹੀਂ ਕੀਤਾ, ਵੀ ਮੰਨ ਲਓ ਮੈਂ ਚਾਰ ਵਜੇ ਬੱਸ ਤੋਂ ਉਤਰ ਗਿਆ ਤਾਂ ਮੈਂ ਪੈਦਲ ਹੀ ਪਿੰਡ ਚਲਾ ਗਿਆ।
ਸਹੀ। ਹਾਂਜੀ। ਹਾਂਜੀ। ਬਿਲਕੁਲ ਜੀ।
ਵੀ ਇਹ ਨਹੀਂ ਕਿ ਮੈਂ ਘਰੇ ਫੋਨ ਕਰਾਂ ਵੀ ਬੱਚੇ ਨੂੰ ਉਠਾਵਾਂ ਵੀ ਚਾਰ ਵਜੇ ਹੈ, ਅਤੇ ਮੈਂ ਸੈਰ ਕਰਨ ਦੇ ਰੂਪ 'ਚ ਹੀ ਪਿੰਡ ਘਰੇ ਵਗ ਗਿਆ।
ਹਾਂਜੀ। ਬਿਲਕੁਲ ਜੀ, ਬਹੁਤ ਵਧੀਆ।
ਹਾਂਜੀ
ਅੱਜ ਅਸੀਂ ਤੁਹਾਨੂੰ ਮਿਲਾਇਆ ਸੀ ਸਰਦਾਰ ਬਿੰਦਰ ਸਿੰਘ ਢਿੱਲੋਂ, ਸਾਬਕਾ ਸਰਪੰਚ। ਇਹਨਾਂ ਨੇ ਆਪਣੇ ਪਿੰਡ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ। ਉਮੀਦ ਹੈ ਸਾਡੇ ਦਰਸ਼ਕ ਸਰੋਤੇ ਸਾਰੇ ਇਹਨੂੰ ਕਬੂਲ ਕਰਨਗੇ ਜੀ, ਚੰਗਾ ਮੰਨਣਗੇ। ਔਰ ਇਸ ਤਰ੍ਹਾਂ ਦੀ ਕੋਈ ਵੀ ਕਿਸੇ ਹੋਰ ਦੋਸਤ ਮਿੱਤਰ ਸੱਜਣਾ ਨੇ ਪਿੰਡ ਦੀ ਜਾਂ ਕੋਈ ਹੋਰ ਆਪਣੇ ਬਾਰੇ ਜਾਣਕਾਰੀ ਦੇਣੀ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ ਅਤੇ ਸਾਨੂੰ ਜਦੋਂ ਮਰਜ਼ੀ ਮਿਲ ਸਕਦੇ ਆ। ਆਪਣਾ ਢਿੱਲੋਂ ਸਟੂਡੀਓ, ਬੀਬੀ ਵਾਲਾ ਰੋਡ, ਬਠਿੰਡਾ। ਅਤੇ ਕੋਈ ਵੀ ਸਾਨੂੰ ਸੁਝਾਅ ਦੇਣਾ ਉਹ ਮੋਬਾਇਲ 'ਤੇ ਵੀ ਦੇ ਸਕਦੇ ਆ, ਸਾਡੇ ਚੈਨਲ 'ਤੇ ਕਮੈਂਟਾਂ ਰਾਹੀਂ ਵੀ ਦੇ ਸਕਦੇ ਆ। ਜ਼ਰੂਰ ਸਾਨੂੰ ਜਿਹੜੀਆਂ ਜਿਹੜੀਆਂ ਸਾਡੇ 'ਚ ਕੋਈ ਕਮੀਆਂ ਪੇਸ਼ੀਆਂ ਉਹ ਜ਼ਰੂਰ ਦੱਸੀਆਂ ਜਾਣ ਔਰ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਫਾਲੋ ਕਰੋ ਔਰ ਉਹਦੇ ਵਿੱਚ ਕਮੈਂਟ ਜ਼ਰੂਰ ਲਿਖੋ। ਥੱਲੇ ਚੱਲਦੀ ਸਟੋਰੀ ਦੇ ਵਿੱਚ ਹੀ, ਚੱਲਦੀਆਂ ਗੱਲਾਂ ਬਾਤਾਂ 'ਚ ਥੱਲੇ ਕਮੈਂਟ ਆਉਂਦੇ ਆ, ਕਮੈਂਟਾਂ 'ਚ ਵੀ ਕਰੋ ਜੀ ਅਤੇ ਥੰਮ ਵੀ ਕਰੋ। ਅਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਡੇ ਨਾਲ ਤੁਸੀਂ ਜੁੜੇ ਰਹੋ ਅਤੇ ਸਾਡੇ ਸਰਪੰਚ ਸਾਹਿਬ ਨੂੰ ਬਹੁਤ ਬਹੁਤ ਸਟੂਡੀਓ 'ਚ ਪਹੁੰਚਣ ਦੇ ਜੀ ਆਇਆਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਜੀ।
ਢਿੱਲੋਂ ਬਾਦ ਤੁਹਾਡਾ ਵੀ ਧੰਨਵਾਦ ਜੀ। ਜਿੱਥੋਂ ਤੱਕ ਮੇਰੀ ਸੋਚ ਸੀ ਮੈਂ ਉੱਥੋਂ ਤੱਕ ਦੱਸਤਾ, ਜੇ ਕਿਸੇ ਹੋਰ ਸੱਜਣ ਨੂੰ ਵੱਧ ਪਤਾ ਹੈ ਤਾਂ ਉਹ ਜਾਣਕਾਰੀ ਦੇ ਸਕਦਾ।
ਹਾਂਜੀ। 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 ਹਾਂਜੀ।
ਇਹ ਕੋਈ ਜਾਣਕਾਰੀ ਬਹੁਤ ਡੂੰਘੀਆਂ ਹੁੰਦੀਆਂ, ਸਾਰਾ ਕੁਛ ਮੈਂ ਨਹੀਂ, ਆਪਦੇ ਬਜ਼ੁਰਗਾਂ ਤੋਂ ਹੀ ਸੁਣਿਆ, ਜੋ ਸੁਣਿਆ ਮੈਂ ਦੱਸਤਾ।
ਹਾਂਜੀ।
ਇਹ 'ਚ ਕੋਈ ਗਲਤ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਧੰਨਵਾਦ।
ਜੀ।